ਅਕਸਰ ਹੀ ਜਿਹੜੇ ਖੇਤੀ ਮਾਹਰ ਨੇ, ਉਹ ਕਹਿੰਦੇ ਨੇ ਜੇਕਰ ਪੰਜਾਬ ਦੇ ਕਿਸਾਨਾਂ ਨੇ ਆਰਥਿਕ ਪੱਖੋਂ ਮਜ਼ਬੂਤ ਹੋਣਾ ਤਾਂ ਉਹਨਾਂ ਨੂੰ ਰਵਾਇਤੀ ਫਸਲਾਂ ਛੱਡ ਕੇ ਬਦਲਵੀਆਂ ਫਸਲਾਂ ਵੱਲ ਜਾਣਾ ਪਊਗਾ। ਖੇਤ ਦਿਖਾ ਦਿੰਦੇ ਹਾਂ ਤੁਹਾਨੂੰ, ਜਿਨ੍ਹਾਂ ਨੇ ਗੇਂਦੇ ਦੇ ਫੁੱਲ ਬੀਜੇ ਤੇ ਉਹਦੇ ਨਾਲ ਹੀ ਗੋਭੀ ਬੀਜੀ ਹੋਈ ਹੈ। ਇੱਕੋ ਖੇਤ ਦੇ ਵਿੱਚੋਂ ਦੋ ਫਸਲਾਂ ਲੈ ਰਹੇ ਨੇ। ਤੁਸੀਂ ਇਹ ਬੰਦ ਗੋਭੀ ਬੀਜੀ ਹੋਈ ਹੈ ਤੇ ਫੁੱਲ ਬੀਜੇ ਹੋਏ ਨੇ। ਸਭ ਤੋਂ ਪਹਿਲਾਂ ਇਹ ਕਿਹੜੇ ਮਹੀਨੇ 'ਚ ਹੁੰਦੀ ਹੈ ਤੇ ਕਿਵੇਂ ਦੋ ਫਸਲਾਂ ਲਈਆਂ ਜਾ ਸਕਦੀਆਂ?
ਬਾਸਮਤੀ ਵੱਢਣ ਤੋਂ ਬਾਅਦ ਜਿਵੇਂ ਆਮ ਅਕਸਰ ਜਿਹੜੇ ਨਾਰਮਲ ਫਾਰਮਰ ਨੇ, ਉਹ ਕਣਕ ਬੀਜ ਦਿੰਦੇ ਆ। ਅਸੀਂ ਇਹਨੂੰ ਵੱਧ ਤੋਂ ਵੱਧ ਝਾੜ ਕਿਵੇਂ ਲੈ ਸਕਦੇ ਹਾਂ? ਤੇ ਜੇ 10 ਰੁਪਏ ਵੀ ਵਿਕ ਜੇ, 8 ਰੁਪਏ ਵੀ ਵਿਕ ਜੇ, ਤਾਂ ਰੁਪਈਆ 40-50 ਹਜ਼ਾਰ ਰੁਪਈਆ ਕਿੱਲੇ ਦਾ ਇਹ ਸਾਨੂੰ ਛੱਡ ਜਾਂਦਾ।
ਇੱਥੇ ਆ ਤੁਹਾਡੇ ਫੁੱਲ ਤੇ ਦੂਜੇ ਫੁੱਲ ਨਾਲ, ਇਹ 4 ਫੁੱਟ ਤੁਸੀਂ ਫਾਸਲਾ ਛੱਡਣਾ
ਹਾਂਜੀ, ਜੀ। ਜਦੋਂ ਫਰਵਰੀ 'ਚ ਹੁਣ ਧੁੱਪ ਪੈਣ ਲੱਗ ਜਾਣੀ ਆ, ਤੇ ਇਹ ਤੁਸੀਂ ਮੇਰੇ ਕੋਲੇ 20 ਦਿਨ ਨੂੰ ਆਇਓ, ਖੇਤ ਫੇਰ ਸਾਰਾ ਕਵਰ ਹੋ ਜਾਣਾ। ਸਰੋਂ ਦੇ ਵਿੱਚ ਅਸੀਂ ਸ਼ਲਗਮ ਲਾਏ ਸੀ, ਸਾਡਾ 35,000 ਦਾ ਸ਼ਲਗਮ ਹੋ ਗਿਆ ਸੀਗਾ। ਸਰੋਂ ਜਿਹੜੀ ਆ ਉਹ ਝਾੜ ਦੇ ਗਈ। ਮਤਲਬ ਕਿ ਕਿਸਾਨ ਦੀ ਆਮਦਨ ਕਿਵੇਂ ਵਧੇ।
ਪਰ ਜਿਹੜੇ ਸਾਡੇ ਕਿਸਾਨ ਨੇ, ਉਹ ਇੱਧਰ ਕਿਉਂ ਨਹੀਂ ਜਾਂਦੇ? ਕਿਉਂ ਨਹੀਂ ਰਿਸਕ ਨਹੀਂ ਲੈ ਪਾਉਂਦੇ ਜਾਂ ਕੀ ਚੱਕਰ ਕੀ ਹੈ, ਕਮੀ ਕਿੱਥੇ ਰਹਿ ਜਾਂਦੀ ਹੈ? ਆ ਗੇਂਦੇ ਦੇ ਫੁੱਲ ਨੇ ਗਰੋ ਕਰਨੀ ਆ, ਉਦੋਂ ਤਾਂ ਗੋਭੀ ਪੱਟੀ
ਤੇ ਅਸੀਂ ਜੱਟ ਸਾਡੇ ਕਣਕ ਬੀਜ ਕੇ ਤੇ ਹੁਣ ਤਾਸ਼ ਖੇਡਣ ਤੇ ਆ, ਟੂਰਨਾਮੈਂਟ ਦੇਖਣ ਤੇ ਆ।
ਉਹ ਕਹਿੰਦਾ ਨਾ ਬਾਈ, ਕੁਝ ਨਹੀਂ ਬਚਦਾ, ਆ ਗੋਭੀ ਤਾਂ 50 ਪੈਸੇ ਕਿਲੋ ਸੁੱਟ ਕੇ ਆਇਆ ਮੰਡੀ।
ਕਾਰਨ ਦੋ ਚੀਜ਼ਾਂ ਨੇ। ਜਿਹੜਾ ਇੰਡਸਟਰੀ ਵਾਲਾ, ਉਹ ਇਹਨੂੰ ਇੰਡਸਟਰੀ ਤਰ੍ਹਾਂ ਚਲਾਉਣਾ ਚਾਹੁੰਦਾ। ਜੇ ਤੁਸੀਂ 2 ਦਿਨ ਖੇਤ 'ਚ ਨਹੀਂ ਜਾਓਗੇ ਤਾਂ ਸਾਰੇ ਦਾ ਸਾਰਾ ਫੇਲ ਹੋ ਜਾਊਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime TV ਵੇਖ ਰਹੇ ਹੋ। ਅਕਸਰ ਹੀ ਜਿਹੜੇ ਖੇਤੀ ਮਾਹਰ ਨੇ, ਉਹ ਕਹਿੰਦੇ ਨੇ ਜੇਕਰ ਪੰਜਾਬ ਦੇ ਕਿਸਾਨਾਂ ਨੇ ਆਰਥਿਕ ਪੱਖੋਂ ਮਜ਼ਬੂਤ ਹੋਣਾ ਤਾਂ ਉਹਨਾਂ ਨੂੰ ਰਵਾਇਤੀ ਫਸਲਾਂ ਛੱਡ ਕੇ ਬਦਲਵੀਆਂ ਫਸਲਾਂ ਵੱਲ ਜਾਣਾ ਪਊਗਾ। ਝੋਨਾ ਤੇ ਕਣਕ ਛੱਡ ਕੇ ਜਿਵੇਂ ਸਬਜ਼ੀਆਂ ਵੱਲ ਜਾਂ ਹੋਰ ਫਸਲਾਂ ਵੱਲ ਜਾਣਾ ਪਊਗਾ। ਅਸੀਂ ਇਸ ਟਾਈਮ ਗਰੇਵਾਲ ਫਾਰਮ ਦੇ ਉੱਤੇ ਹਾਂ, ਸ਼੍ਰੀ ਭੈਣੀ ਸਾਹਿਬ ਦੀ ਧਰਤੀ ਦੇ ਉੱਤੇ। ਸਾਡੇ ਨਾਲ ਬਾਈ ਲਖਵਿੰਦਰ ਸਿੰਘ ਗਰੇਵਾਲ ਨੇ। ਇਹਨਾਂ ਦਾ ਖੇਤ ਦਿਖਾ ਦਿੰਦੇ ਹਾਂ ਤੁਹਾਨੂੰ, ਜਿਨ੍ਹਾਂ ਨੇ ਗੇਂਦੇ ਦੇ ਫੁੱਲ ਬੀਜੇ ਤੇ ਉਹਦੇ ਨਾਲ ਹੀ ਗੋਭੀ ਬੀਜੀ ਹੋਈ ਹੈ। ਇੱਕੋ ਖੇਤ ਦੇ ਵਿੱਚੋਂ ਦੋ ਫਸਲਾਂ ਲੈ ਰਹੇ ਨੇ ਤੇ ਇਹਨਾਂ ਤੋਂ ਜਾਣਦੇ ਹਾਂ ਕਿ ਆਖਰ ਝੋਨੇ ਤੇ ਕਣਕ ਤੋਂ ਹਟ ਕੇ ਇਹਦੇ ਵਿੱਚ ਕਿੰਨਾ ਕੁ ਫਾਇਦਾ ਹੁੰਦਾ ਤੇ ਦੋ ਫਸਲਾਂ ਕਿਵੇਂ ਲਈਆਂ ਜਾ ਸਕਦੀਆਂ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। Punjab Prime TV ਦੀ ਪੂਰੀ ਟੀਮ ਦਾ ਅਸੀਂ ਸਾਡੇ ਗਰੇਵਾਲ ਫਲੋਟ ਫਾਰਮ ਤੇ ਪਹੁੰਚਣ ਤੇ ਹਾਰਦਿਕ ਸਵਾਗਤ ਕਰਦੇ ਹਾਂ ਜੀ। ਧੰਨਵਾਦ ਤੇ ਤੁਹਾਡੇ ਸਰੋਤਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਮੈਂ ਦੇਖਦਾ ਇੱਧਰ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਦਿਖਾ ਵੀ ਦਵੇ, ਆਪਾਂ ਇੱਧਰ ਨੂੰ ਦੇਖ ਲੈਂਦੇ ਹਾਂ। ਤੁਸੀਂ ਇਹ ਬੰਦ ਗੋਭੀ ਬੀਜੀ ਹੋਈ ਹੈ ਤੇ ਫੁੱਲ ਬੀਜੇ ਹੋਏ ਨੇ। ਸਭ ਤੋਂ ਪਹਿਲਾਂ ਇਹ ਕਿਹੜੇ ਮਹੀਨੇ 'ਚ ਹੁੰਦੀ ਹੈ ਤੇ ਕਿਵੇਂ ਦੋ ਫਸਲਾਂ ਲਈਆਂ ਜਾ ਸਕਦੀਆਂ?
ਹਾਂਜੀ, ਇਸ ਤੋਂ ਪਹਿਲਾਂ ਜਿਹੜਾ ਸਾਡੇ ਖੇਤ ਦੇ ਵਿੱਚ ਇਹਦੇ 'ਚ ਚੌਲ ਬੀਜੇ ਹੋਏ ਸੀਗੇ, ਜਿਵੇਂ ਅਸੀਂ ਇਹਦੇ 'ਚ ਲਾਇਆ ਸੀਗਾ 1847 ਬਾਸਮਤੀ। ਬਾਸਮਤੀ ਵੱਢਣ ਤੋਂ ਬਾਅਦ ਜਿਵੇਂ ਆਮ ਅਕਸਰ ਜਿਹੜੇ ਨਾਰਮਲ ਫਾਰਮਰ ਨੇ ਉਹ ਕਣਕ ਬੀਜ ਦਿੰਦੇ ਆ। ਕਣਕ ਦਾ ਜਿਹੜਾ ਔਸਤ ਝਾੜ ਆ ਆਪਣੇ 18 ਤੋਂ 20 ਕੁਇੰਟਲ ਆ, ਤੇ ਉਹ 42,000 ਤੇ ਜਾ ਕੇ ਖੜ ਜਾਂਦੀ ਆ। ਤੇ ਸਾਨੂੰ ਹੁੰਦਾ ਵੀ ਅਸੀਂ ਨਹੀਂ, ਕਿਉਂਕਿ ਮੈਂ ਕਦੇ ਵੀ ਹਜੇ ਚੌਲ ਅਸੀਂ ਬੀਜ ਲੈਂਦੇ ਆ, ਕਣਕ ਤਾਂ ਬਿਲਕੁਲ ਹੀ ਬਹੁਤ ਥੋੜੀ ਬੀਜਦੇ ਆ, ਉਹ ਵੀ ਓਨੀ ਕੁ ਜਿਹੜੀ ਆਰਗੈਨਿਕ ਬੀਜਦੇ ਆ ਅਸੀਂ। ਸਾਡੇ ਕੋਲ 1.5 ਏਕੜ ਫਸਲ ਆਰਗੈਨਿਕ ਆ, ਉੱਦਾਂ ਅਸੀਂ ਕਣਕ ਬਹੁਤ ਘੱਟ ਬੀਜਦੇ ਆ, ਕਿਉਂਕਿ ਕਣਕ ਦਾ ਜਿਹੜਾ ਝਾੜ ਆ ਉਹ ਆਮਦਨ 42,000 ਆ ਤੇ 10,000 ਰੁਪਇਆ ਖਰਚਾ ਆ ਜਾਂਦਾ ਤੇ 12-13,000 ਤੇ ਖੜ ਜਾਂਦੀ ਆ। ਇਹਦੇ 'ਚ ਜਿਹੜੀ ਫਸਲ ਤੁਸੀਂ ਦੇਖ ਰਹੇ ਹੋ, ਇਹਦੀ ਅਸੀਂ ਪਨੀਰੀ ਪਹਿਲਾਂ ਤਿਆਰ ਕਰਦੇ ਆ। ਇਹਨੂੰ ਜਿਹੜੀ ਲੋਹੜੀ ਵਾਲੀ ਜਾਫਰੀ ਵੀ ਕਹਿ ਦਿੰਦੇ ਆ, ਤੇ ਅਕਸਰ ਨਾਂ ਤਾਂ ਇਹਦਾ ਇਹੀ ਹੁੰਦਾ ਵੀ ਲੋਹੜੀ ਨੂੰ ਆ ਜਾਵੇ ਇਹ, ਪਰ ਲੋਹੜੀ ਤੋਂ ਥੋੜੇ ਦਿਨ, ਕਿਉਂਕਿ ਐਤਕੀ ਠੰਡ ਜ਼ਿਆਦਾ ਸੀਗੀ ਤੇ ਥੋੜਾ ਲੇਟ ਹੋ ਜਾਂਦਾ ਜੀ ਇਹ। ਤੇ ਹੁਣ ਇਹਨੂੰ ਜਿਹੜਾ ਬੀਜਣ ਦਾ ਤਰੀਕਾ ਵਾ, ਇਹ ਅਸੀਂ ਲਾਈਨ ਤੋਂ ਲਾਈਨ ਇਹਨੂੰ 4 ਫੁੱਟ ਲਾਉਣਾ ਹੁੰਦਾ, ਕਿਉਂਕਿ ਹੁਣ ਜਦੋਂ ਮੌਸਮ ਖੁੱਲ ਗਿਆ, ਧੁੱਪ ਪੈਣ ਲੱਗ ਗਈ ਤਾਂ
ਨਹੀਂ, ਲਾਈਨ ਤੋਂ ਲਾਈਨ 4 ਫੁੱਟ ਕਿਹਨੂੰ ਫੁੱਲ ਨੂੰ ਲਾਉਣਾ ਜਾਂ ਗੋਭੀ ਦੇ ਬੀਜ, ਗੋਭੀ ਦੀ ਫਸਲ ਨੂੰ ਲਾਉਣਾ?
ਨਹੀਂ, ਫੁੱਲਾਂ ਦੇ ਬੂਟਿਆਂ ਨੂੰ ਜਿਹੜਾ ਲਾਈਨ ਤੋਂ ਲਾਈਨ ਦਾ ਫਾਸਲਾ 4 ਫੁੱਟ ਦਾ ਹੁੰਦਾ, ਇੱਕ ਵੱਟ ਇਹਦੇ ਵਿਚਾਲੇ ਆ ਗਈ।
4 ਫੁੱਟ ਦੇ ਵਿੱਚ ਇੱਧਰ ਫਸਲ ਲਾਉਣਾ।
ਜਿਹੜਾ ਇਹਨੂੰ ਲੱਗਣਾ ਫੁੱਲ ਆ, ਜਦੋਂ ਹੁਣ ਇਹਨੂੰ ਚੌਲਾਂ ਤੋਂ ਬਾਅਦ ਇਹਨੂੰ ਲਗਭਗ 3 ਮਹੀਨੇ ਲੱਗ ਜਾਂਦੇ ਆ ਜਦੋਂ ਬੂਟਾ ਫੈਲਦਾ ਵਾ। ਮੇਰਾ ਅਕਸਰ ਹੀ ਅਸੀਂ ਇਹ ਤਜਰਬੇ ਕਰਦੇ ਰਹਿੰਦੇ ਆ ਵੀ ਜ਼ਮੀਨ ਉਨੀ ਹੋਈ ਆ ਹੁਣ ਸਾਡੇ ਕੋਲੇ, ਜ਼ਮੀਨ ਵਧਣੀ ਨਹੀਂ ਹੈਗੀ, ਅਸੀਂ ਇਹ ਜੋ ਵੱਧ ਤੋਂ ਵੱਧ ਝਾੜ ਕਿਵੇਂ ਲੈ ਸਕਦੇ ਆ। ਹੁਣ ਅਸੀਂ ਇਹਦੇ ਵਿਚਾਲੇ ਇੱਕ ਲਾਈਨ ਜਿਵੇਂ ਵੱਟਾਂ ਪਾਤੀਆਂ ਲਗਾਤਾਰ, ਅਸੀਂ ਉਹਦੇ ਨਾਲ ਜਿਵੇਂ ਆਪਾਂ ਪਲਾਂਟਰ ਨਾਲ ਵੱਟਾਂ ਪਾਤੀਆਂ, ਦੋਨਾਂ ਦੇ ਵਿਚਾਲੇ ਇੱਕ ਫਸਲ ਅਸੀਂ ਇਹ ਪੱਤਾ ਗੋਭੀ ਦੀ ਲੈ ਲੈਣੀ ਆ। ਸਾਨੂੰ ਇਹ ਹੁੰਦਾ ਵੀ ਜੇ ਪੱਤਾ ਗੋਭੀ ਸਾਡੀ ਅੱਜ ਦੀ ਤੇ ਰੇਟ ਬਹੁਤ ਸੋਹਣਾ, ਹੁਣ 12 ਰੁਪਏ ਦਾ ਰੇਟ ਹੈ ਇਸ ਟਾਈਮ, ਤੇ ਜੇ 10 ਰੁਪਏ ਵੀ ਵਿਕ ਜੇ, 8 ਰੁਪਏ ਵੀ ਵਿਕ ਜੇ, ਤਾਂ ਰੁਪਈਆ 40-50 ਹਜ਼ਾਰ ਰੁਪਈਆ ਕਿੱਲੇ ਦਾ ਇਹ ਸਾਨੂੰ ਛੱਡ ਜਾਂਦੀ ਆ। ਹੁਣ ਅਸੀਂ ਇਹਨੇ ਪੱਤਾ ਗੋਭੀ ਜਿਹੜੀ ਆ ਉਹ 80 ਤੋਂ 90 ਦਿਨ ਦੀ ਵੱਢੀ ਜਾਂਦੀ ਆ। ਹੁਣ ਅਸੀਂ ਇਹਨੂੰ ਵੱਢ ਦੇਣਾ, ਹੁਣ ਤਿਆਰੀ ਆ, ਅਸੀਂ ਕੱਟਣ ਲੱਗ ਗਏ ਆ ਇਹਨੂੰ। ਉਸ ਤੋਂ ਬਾਅਦ ਵਿਚਾਲੇ ਇਹਦੇ ਛੋਟਾ ਰੋਟਾਵੇਟਰ ਮਾਰ ਕੇ ਦੋਨੇ ਪਾਸੇ ਮਿੱਟੀ ਲਾ ਦੇਣੀ ਆ ਤੇ ਗੇਂਦਾ ਫਿਰ ਆਪਣੇ ਜੋਬਨ ਤੇ ਫਿਰ ਹੋ ਜਾਣਾ ਜੀ।
ਜਨ ਜੀ, ਤੁਹਾਡੇ ਕਹਿਣ ਦਾ ਭਾਵ ਆਪਾਂ ਦੇਖ ਲੈਂਦੇ ਹਾਂ ਵੀ ਜਿਵੇਂ ਆਹ ਦੇਖੋ, ਇੱਥੇ ਆਹ ਤੁਹਾਡੇ ਫੁੱਲ ਤੇ ਦੂਜੇ ਫੁੱਲ ਨਾਲੋਂ ਆਹ ਇਹ 4 ਫੁੱਟ ਤੁਸੀਂ ਫਾਸਲਾ ਛੱਡਣਾ, ਇਹ ਤੁਹਾਡੀ ਖਾਲੀ ਰਹਿ ਜਾਣੀ ਹੈ ਜਿਹੜੀ ਵਿਚਾਲੇ ਵੱਟ।
ਹਾਂਜੀ ਹਾਂਜੀ ਜੀ ਜੀ, ਇਹ ਖਾਲੀ ਰਹਿ ਜਾਣੀ ਸੀ। ਹਾਂਜੀ ਹਾਂ,
ਜਦੋਂ ਤੁਸੀਂ ਹੁਣ ਗੋਭੀ ਹੈ, ਗੋਭੀ ਪੱਟ ਲੈਣੀ, ਜਦੋਂ ਗੇਂਦੇ ਦੇ ਫੁੱਲ ਨੇ ਗਰੋ ਕਰਨੀ ਆ ਉਦੋਂ ਤਾਂ ਗੋਭੀ ਪੱਟੀ ਜਾਣੀ।
ਹਾਂਜੀ ਬਿਲਕੁਲ ਜੀ। ਗੋਭੀ ਪੱਟ ਕੇ ਹੁਣ ਅਸੀਂ ਇਹਦੇ ਤੇ ਛੋਟਾ ਰੋਟਾਵੇਟਰ ਸਾਡੇ ਕੋਲ ਪਾਵਰ ਟਿਲਰ ਹੈਗਾ, ਉਹ ਉਹਦੇ 'ਚ ਫੇਰ ਕੇ ਦੋਨੇ ਪਾਸੇ ਮਿੱਟੀ ਲਾ ਦੇਣੀ ਆ, ਤੇ ਉਹ ਗੇਂਦੇ ਨੇ ਹੁਣ ਜਦੋਂ ਫਰਵਰੀ 'ਚ ਹੁਣ ਧੁੱਪ ਪੈਣ ਲੱਗ ਜਾਣੀ ਆ ਤੇ ਇਹਨੇ ਤੁਸੀਂ ਮੇਰੇ ਕੋਲੇ 20 ਦਿਨ ਨੂੰ ਆਇਓ, ਖੇਤ ਫੇਰ ਸਾਰਾ ਕਵਰ ਹੋ ਜਾਣਾ। ਨਹੀਂ ਇਹ ਜਗ੍ਹਾ ਵਿਹਲੀ ਰਹਿਣੀ ਸੀਗੀ, ਘਾਹ ਹੋਣਾ ਸੀ ਸਿਰਫ, ਇੱਥੇ ਸਾਨੂੰ ਗਡਾਈ ਕਰਨੀ ਪੈਣੀ ਸੀ। ਤੇ ਹੁਣ ਅਸੀਂ ਉਸੇ ਜਗ੍ਹਾ ਤੇ ਇਹ ਇੱਕ ਬਦਲ ਲੈ ਲਿਆ, ਇੰਟਰਕ੍ਰੋਪਿੰਗ ਕਹਿ ਦਿੰਦੇ ਆ ਇਹਨੂੰ। ਮੈਂ ਅਕਸਰ ਹੀ ਇਹ ਤੇ ਕੰਮ ਕਰਦਾ, ਜਿਵੇਂ ਪਿੱਛੇ ਅਸੀਂ ਸਰੋਂ ਬੀਜੀ ਸੀ, ਐਤਕੀ ਨਹੀਂ ਤੁਸੀਂ ਦੇਖਿਆ, ਸਰੋਂ ਦੇ ਵਿੱਚ ਅਸੀਂ ਸ਼ਲਗਮ ਲਾਏ ਸੀ, ਸਾਡਾ 35,000 ਦਾ ਸ਼ਲਗਮ ਹੋ ਗਿਆ ਸੀਗਾ, ਸਰੋਂ ਜਿਹੜੀ ਆ ਉਹ ਝਾੜ ਦੇ ਹੀ ਦਿੱਤਾ ਉਹਨੇ। ਇਸੇ ਤਰ੍ਹਾਂ ਜੇ ਹੁਣ ਸਾਡੀ ਇਹ 40,000 ਦੀ ਵੀ ਹੋ ਗਈ, ਸਮਝ ਲਓ ਗੇਂਦੇ ਦਾ ਵੀ ਖਰਚਾ ਚੱਕ ਲਿਆ ਨੇ, ਚੌਲਾਂ ਦਾ ਵੀ ਖਰਚਾ ਕੱਢਤਾ, ਤੇ ਜਿਹੜਾ ਗੇਂਦਾ ਉਹ ਸਾਨੂੰ ਸਾਰਾ ਬਚ ਗਿਆ, ਚੌਲ ਸਾਰੇ ਬਚ ਗਏ। ਮਤਲਬ ਕਿ ਕਿਸਾਨ ਦੀ ਆਮਦਨ ਕਿਵੇਂ ਵਧੇ, ਮੈਂ ਹਮੇਸ਼ਾ ਹੀ ਇਹ ਤੇ ਟਰਾਇਲ ਕਰਦਾ ਰਹਿਣਾ। ਕਈ ਵਾਰ ਸਫਲ ਵੀ ਹੁੰਨੇ ਆ, ਕਈ ਵਾਰ ਅਸਫਲ ਵੀ ਹੁੰਨੇ ਆ, ਪਰ ਇਹ ਸਾਡੇ ਬਹੁਤ ਕਾਮਯਾਬ ਆ ਜੀ।
ਪਰ ਜਿਹੜੇ ਸਾਡੇ ਕਿਸਾਨ ਨੇ ਉਹ ਇੱਧਰ ਕਿਉਂ ਨਹੀਂ ਜਾਂਦੇ, ਕਿਉਂ ਨਹੀਂ ਰਿਸਕ ਨਹੀਂ ਲੈ ਪਾਉਂਦੇ, ਜਾਂ ਕੀ ਚੱਕਰ ਕੀ ਹੈ, ਕਮੀ ਕਿੱਥੇ ਰਹਿ ਜਾਂਦੀ ਹੈ?
ਕਮੀਆਂ ਦੋ ਤਿੰਨ ਚੀਜ਼ਾਂ ਨੇ। ਇੱਕ ਤਾਂ ਕਣਕ ਆ ਜਿਹੜੀ ਸੌਖੀ ਖੇਤੀ ਆ, ਕਣਕ ਬੀਜ ਲਈ ਮੰਡੀਕਰਨ ਹੈਗਾ, ਰੇਟ ਉਹਦਾ ਫਿਕਸ ਆ, ਤੇ ਅਸੀਂ ਜੱਟ ਸਾਡੇ ਕਣਕ ਬੀਜ ਕੇ ਤੇ ਹੁਣ ਤਾਸ਼ ਖੇਡਣ ਤੇ ਆ, ਟੂਰਨਾਮੈਂਟ ਦੇਖਣ ਤੇ ਆ।
ਮੰਡੀਕਰਨ ਉਹਦਾ।
ਅਸੀਂ ਚਾਹੁੰਦੇ ਹੀ ਨਹੀਂ ਹੈਗੇ ਵੀ ਯਾਰ ਅੱਗੇ ਵਧੀਏ। ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰਦਾ, ਕੋਈ ਵੀ ਕਿਸਾਨ ਭਰਾ ਸਾਡੇ ਆਲੇ ਦੁਆਲੇ ਦਾ 8-10 ਕਿਲੋਮੀਟਰ ਦੇ ਵਿੱਚ ਜੋ ਕਣਕ ਤੋਂ ਹਟ ਕੇ ਕੁਝ ਕਰਨਾ ਚਾਹੁੰਦਾ, ਜਦੋਂ ਮਰਜ਼ੀ ਮੈਨੂੰ ਕੰਟੈਕਟ ਕਰ ਲਵੇ। ਆਮ ਜਿਹੜੇ ਫਾਰਮਰ ਸਾਡੇ ਸਬਜ਼ੀਆਂ ਵਾਲੇ ਆ, ਇਹਨਾਂ 'ਚ ਵੀ ਇੱਕ ਕੰਪਲੇਂਟ ਆਉਂਦੀ ਆ ਵੀ ਇਹ ਜੀ ਲਿਫਾਫਾ ਲੁਕੋ ਦਿੰਦੇ ਆ ਸਪਰੇਅ ਕਰਕੇ। ਪਰ ਮੈਂ ਜਿੰਨੀ ਮੈਨੂੰ ਜਾਣਕਾਰੀ ਆ, ਮੈਂ ਆਪਦਾ ਤਜਰਬਾ ਮੇਰਾ 12-13 ਸਾਲ ਦਾ, ਉਹ ਵੀ ਸਾਂਝਾ ਕਰਾਂਗੇ। ਜੇ ਕਿਤੇ ਨਹੀਂ ਵੀ ਪਤਾ ਲੱਗੂ, ਉਹਨੂੰ ਸੰਬੰਧਿਤ ਡਾਕਟਰ ਵੀ ਦੱਸਾਂਗੇ ਵੀ ਯਾਰ ਮੈਨੂੰ ਇਹਦਾ ਨਹੀਂ ਪਤਾ, ਤੁਸੀਂ ਫਲਾਣੇ ਡਾਕਟਰ ਨੂੰ ਕੰਟੈਕਟ ਕਰ ਲਓ, ਉਹਨੂੰ ਬੀ ਵੀ ਦੱਸਾਂਗੇ। ਸਿਰਫ ਮਤਲਬ ਇੰਨਾ ਕੀ ਆ, ਜੇ ਮੇਰੀ ਜਾਣਕਾਰੀ ਸ਼ੇਅਰ ਕਰਨਾ ਕਿਸੇ ਦਾ ਫਾਇਦਾ ਹੋ ਜਵੇ ਤਾਂ ਇਦੋਂ ਵੱਡੀ ਖੁਸ਼ੀ ਮੈਨੂੰ ਨਹੀਂ ਹੋ ਸਕਦੀ।
ਪਰ ਕੁਝ ਲੋਕ ਆ ਉਹ ਕਹਿੰਦਾ ਘਾਟੇ ਦਾ ਸੌਦਾ ਵੀ, ਜਦੋਂ ਕੋਈ ਬੀਜਿਆ ਹੁੰਦਾ ਉਹਨੇ ਹਟ ਕੇ ਫਸਲ ਬੀਜੀ ਹੁੰਦੀ ਹੈ, ਕੋਈ ਕਿਸਾਨ ਪੁੱਛਦਾ ਤਾਂ ਉਹ ਕਹਿੰਦਾ ਨਾ ਬਾਈ ਕੁਝ ਨਹੀਂ ਬਚਦਾ, ਆ ਗੋਭੀ ਤਾਂ 50 ਪੈਸੇ ਕਿਲੋ ਸੁੱਟ ਕੇ ਆਇਆ ਮੰਡੀ।
ਹਾਂਜੀ ਹਾਂ,
ਉਹ ਕੁਝ ਡਰਾ ਵੀ ਦਿੰਦੇ ਆ ਨਾ ਆਪਣੇ।
ਡਰਾ ਵੀ ਹੈਗਾ। ਦੇਖੋ, ਜਦੋਂ ਤੁਸੀਂ ਕੋਈ ਨਵਾਂ ਕੰਮ ਕਰਨਾ, ਉਹਦੇ 'ਚ ਦੋ ਚੀਜ਼ਾਂ ਹੁੰਦੀਆਂ ਨੇ। ਇੱਕ ਤਾਂ ਨਵੇਂ ਰਾਹ ਤੇ ਤੁਰਦੇ ਆ ਤੁਸੀਂ, ਉਹਦੇ ਤੇ ਭੀੜ ਨਹੀਂ ਹੁੰਦੀ, ਹਟ ਕੇ ਕਰਦੇ ਹੋ। ਹੁਣ ਤੁਸੀਂ ਮੇਰੇ ਕੋਲੇ ਆਏ ਹੋ, ਆਹੀ ਮੈਂ ਕਣਕ ਬੀਜੀ ਹੁੰਦੀ, ਤੁਸੀਂ ਵੀ ਨਹੀਂ ਮੇਰੇ ਕੋਲ ਆਉਣਾ ਸੀਗਾ। ਇਸ ਲਈ ਆਮਦਨ ਤਾਂ ਸਾਡੀ ਹੈਗੀ ਹੈਗੀ ਆ, ਤੇ ਲੋਕਾਂ ਦੇ ਵਿੱਚ ਜਿਹੜੀ ਇੱਕ ਸੋਭਾ ਵੀ ਮਿਲਦੀ ਹੈ, ਇੱਕ ਪ੍ਰਸ਼ੰਸਾ ਮਿਲਦੀ ਆ। ਪ੍ਰਸ਼ੰਸਾ ਹਰ ਬੰਦਾ ਚਾਹੁੰਦਾ, ਸਾਨੂੰ ਵੀ ਖੁਸ਼ੀ ਹੁੰਦੀ ਆ। ਤੁਹਾਡੇ ਮਾਧਿਅਮ ਰਾਹੀਂ ਮੇਰੀ ਗੱਲ ਹੁਣ ਦੂਰ ਤੱਕ ਜਾਊਗੀ। ਸਾਡੇ ਆਲੇ ਦੁਆਲੇ 10 ਪਿੰਡਾਂ 'ਚ, 20 ਪਿੰਡਾਂ 'ਚ ਕੋਈ ਵੀ ਕਿਸਾਨ ਜਿਹੜਾ ਇਹਨੂੰ ਹਟ ਕੇ ਕਰਨਾ ਚਾਹੁੰਦਾ, ਅਸੀਂ ਉਹਦੀ ਪੂਰੀ ਹੈਲਪ ਕਰਦੇ ਹਾਂ, ਅੱਗੇ ਵੀ ਕਰਦੇ ਹਾਂ, ਅੱਗੇ ਤੋਂ ਕਰਦੇ ਵੀ ਰਵਾਂਗੇ।
ਨਾਲੇ ਬੰਦਾ ਬਿਜ਼ੀ ਰਹਿੰਦਾ, ਜਿਵੇਂ ਤੁਸੀਂ ਪਹਿਲਾਂ ਕਿਹਾ ਕਣਕ ਬੀਜ ਲਈ ਤੇ ਚਲੋ ਮੇਲਿਆਂ ਤੇ, ਚਲੋ ਤਾਸ਼ ਦੀਆਂ ਸੱਥਾਂ 'ਚ ਨਾ, ਬੰਦਾ ਇੱਧਰ ਬਿਜ਼ੀ ਵੀ ਰਹਿੰਦਾ।
ਬਿਜੀ। ਹਾਂਜੀ, ਬਿਲਕੁਲ ਜੀ, ਬਿਜੀ ਵੀ ਰਹਿਣਾ।
ਪਰ ਬਈ ਅੱਜ ਜਿਵੇਂ ਹੁਣ ਮੰਨ ਲਓ ਗੈਂਦਾ ਹੋ ਗਿਆ, ਬੰਦ ਗੋਭੀ ਹੋ ਗਈ, ਇਹਦੇ ਚੋਂ ਇੱਕ ਕਿੱਲੇ ਤੋਂ ਆਪਾਂ ਜੁਆਇੰਟ ਕਰਕੇ ਦੇਖੀਏ ਤਾਂ ਕਿੰਨੀ ਇਨਕਮ ਹੋ ਜਾਂਦੀ ਹੈ?
ਹਾਂਜੀ, ਇਨਕਮ ਜਿਹੜੀ ਆ, ਇਹ ਜਿਹੜੀ ਆ ਜਿੰਨੀਆਂ ਵੀ ਕੱਚੀਆਂ ਚੀਜ਼ਾਂ ਨੇ ਬਾਗਬਾਨੀ ਦੀ ਆਪਾਂ ਆ ਜਾਂਦੇ ਆ, ਹਾਰਟੀਕਲਚਰ ਡਿਪਾਰਟਮੈਂਟ ਆ ਇਹ। ਇਹਦਾ ਆਮ ਤੌਰ ਤੇ ਲੋਕ ਡਰਦੇ ਕਿਉਂ ਆ, ਜਿਹੜਾ ਪਹਿਲਾਂ ਤੁਸੀਂ ਕੁਐਸਚਨ ਕਰਿਆ, ਇਹਦਾ ਪਤਾ ਨਹੀਂ ਗੋਭੀ 5 ਰੁਪਏ ਵੀ ਵਿਕ ਸਕਦੀ ਆ ਤੇ 20 ਰੁਪਏ ਦਾ ਲਿਫਾਫਾ ਵੀ ਵਿਕ ਸਕਦਾ। ਇਦਾਂ ਹੀ ਫੁੱਲਾਂ ਦਾ ਰੇਟ ਆ। ਹੁਣ ਇਸ ਟਾਈਮ ਜਿਹੜਾ ਫੁੱਲਾਂ ਦਾ ਰੇਟ ਆ 80 ਤੋਂ 100 ਰੁਪਏ ਆ ਕਿਲੋ, ਪਰ ਇਹ 15 ਰੁਪਏ ਵੀ ਹੋ ਸਕਦਾ। ਕਾਰਨ ਜਦੋਂ ਅਸੀਂ ਕੰਟੀਨਿਊ ਬੀਜਦੇ ਆ, ਮੰਨ ਲਓ ਐਤਕੀ ਸਾਡੀ ਇੱਕ ਸਾਲ ਮੰਦਾ ਰਹਿ ਗਈ, ਇੱਕ ਸਾਲ ਤੇਜ਼ੀ ਰਹਿ ਗਈ। ਪਿਛਲੇ ਸਾਲ ਮੈਂ ਇਹਨਾਂ ਦਿਨਾਂ ਦੇ ਵਿੱਚ ਹੀ ਬੈਂਗਣ ਦੇ ਵਿੱਚ ਪੱਤਾ ਗੋਭੀ ਲਾਈ ਸੀ, ਉਹ ਵੀ ਪੂਰੀ ਕਾਮਯਾਬ ਸੀ। ਅਸੀਂ 50,000 ਦੀ ਪੱਤਾ ਗੋਭੀ ਵੇਚੀ ਇੱਕ ਏਕੜ ਚੋਂ ਤੇ ਲੱਖ ਰੁਪਏ ਤੋਂ ਉੱਪਰ ਸਾਡਾ ਬੈਂਗਣ ਹੋ ਗਿਆ ਸੀ। ਪਰ ਰੇਟ ਤੇ ਡਿਪੈਂਡ ਬਹੁਤ ਕਰਦਾ ਇਹਦਾ। ਤੇ ਹੁਣ ਅਸੀਂ ਇਹਦੇ 'ਚ ਟਰਾਇਲ ਕਰਿਆ, ਇਹ ਵੀ ਪੂਰਾ ਕਾਮਯਾਬ ਆ। ਇਹਦੇ 'ਚ ਗੇਂਦੇ 'ਚ ਆ, ਪਿੱਛੇ ਗੋਲ ਢੱਕ ਲਾਇਆ ਹੋਇਆ, ਉਹਦੇ 'ਚ ਅਸੀਂ ਬਰੋਕਲੀ ਦਾ ਟਰਾਇਲ ਕਰਿਆ ਵਾ ਤੇ ਫਸਲ ਕਾਮਯਾਬ ਆ। ਇਹ ਜਿਹੜੀ ਇੱਕ ਜਿਹੜੀ ਤੜਾਈ ਆ ਗੇਂਦੇ ਤੋਂ, ਉਹ ਲਗਭਗ 12-14 ਕੁਇੰਟਲ ਦੀ ਇੱਕ ਤੜਾਈ ਹੋ ਜਾਂਦੀ ਆ। ਜੇ ਹੁਣ ਅੱਜ ਦਾ ਰੇਟ ਦੇਖਿਆ ਜਾਵੇ ਤਾਂ ਪੈਸੇ ਤੁਸੀਂ ਆਪ ਕੈਲਕੂਲੇਸ਼ਨ ਕਰ ਲਿਓ, 80 ਰੁਪਏ ਵੀ ਲਾ ਦਈਏ ਆਪਾਂ ਤੇ ਇਹਦੀਆਂ ਪੰਜ ਤੜਾਈਆਂ ਆਰਾਮ ਨਾਲ ਹੋ ਜਾਂਦੀਆਂ ਨੇ, ਯਾਨੀ 65 ਤੋਂ 70 ਕੁਇੰਟਲ ਤੱਕ ਇਹਦਾ ਝਾੜ ਗੇਂਦੇ ਦਾ ਵੀ ਆ ਜਾਂਦਾ ਤੇ ਫੁੱਲ ਗੋਭੀ ਵੀ ਬੜੀ ਸੋਹਣੀ ਹੋ ਜਾਂਦੀ ਹੈ ਜੀ।
ਅੱਛਾ। ਇਹ ਤਾਂ ਚਲੋ ਤੁਹਾਡਾ ਤਾਂ ਤਜਰਬਾ ਹੈਗਾ, ਕਿਤੇ ਮੈਨੂੰ ਜੋ ਮੈਂ ਮਹਿਸੂਸ ਕਰਦਾ, ਕਿਸਾਨ ਇੱਥੋਂ ਤਾਂ ਨਹੀਂ ਕਿਤੇ ਆਰਥਿਕ ਪੱਖੋਂ ਹੋ ਜਾਂਦੇ?
ਜੀ।
ਜੇ ਕਿ ਆਪਾਂ ਦੇਖਦੇ ਗੋਭੀ ਲਾਤੀ ਤਾਂ ਗੋਭੀ ਹੀ ਲਾਤੀ।
ਹਾਂ
ਜੇ ਮੈਂ ਦੇਖਦਾ ਤੁਸੀਂ ਫੁੱਲ ਵੀ ਲਾਏ ਹੋਏ ਨੇ ਇੱਧਰ, ਫੁੱਲ ਵੀ ਤਿੰਨ ਚਾਰ ਕਿਸਮ ਦੇ ਲਾਏ ਨੇ, ਗੋਭੀ ਲਾਈ ਆ, ਹੋਰ ਫਸਲਾਂ ਲਾਈਆਂ ਹੋਈਆਂ ਹੈ ਨਾ, ਇਹ ਵੀ ਕਿਤੇ ਕਮੀ ਤਾਂ ਨਹੀਂ ਰਹਿ ਜਾਂਦੇ?
ਜੀ,
ਜੇ ਉਹਨਾਂ ਨੇ ਆਲੂ ਬੀਜ ਤੇ ਸਾਰੇ ਆਲੂ ਹੀ ਬੀਜ ਦਿੰਦੇ ਆ, ਜੇ ਗੋਭੀ ਬੀਜ ਤੇ ਸਾਰੇ ਗੋਭੀ ਬੀਜ ਦਿੰਦੇ ਆ,
ਹਾਂਜੀ ਬਿਲਕੁਲ ਇਹ ਹੈਗਾ। ਇਹ ਸਾਡੇ ਨਾ ਅਸੀਂ ਇੱਕ ਸਾਡੇ 'ਚ ਇੱਕ ਭੇਡ ਚਾਲ ਵੀ ਆ ਵੀ ਫਲਾਣੇ ਨੇ ਆਲੂਆਂ 'ਚ ਵੱਧ ਪੈਸੇ ਵੱਟ ਲਏ, ਚੱਕ ਕੇ ਆਲੂ ਲਾ ਦੋ ਯਾਰ, ਸਾਰੇ ਜਾਣੇ।
ਸਾਰੇ ਆਲੂ ਹੀ ਲਾ ਦਿੰਦੇ ਆ ਚੱਕ ਕੇ।
ਹੁਣ ਪਿਛਲੇ ਸਾਲ ਆਲੂ 'ਚ ਵਧੀਆ ਪੈਸੇ ਵੱਟੇ, ਐਤਕੀ ਡਾਊਨ ਆ। ਤੇ ਇਹਦੇ ਨਾਲ ਇਹ ਆ ਵੀ ਤੁਸੀਂ ਕੰਟੀਨਿਊ ਬਦਲ ਕੇ, ਹੁਣ ਸਾਡੇ ਕੋਲੇ ਕੀ ਆ ਇਸ ਟਾਈਮ ਦੇਖੋ ਤੁਸੀਂ, ਇਹ 2 ਕਿੱਲੇ ਇਹ ਲੱਗੇ ਹੋਏ ਆ ਪੱਤਾ ਗੋਭੀ ਦੇ ਨਾਲ, 1.75 ਕਿੱਲੇ ਇਹ ਨਾਲ ਗੇਂਦਾ, ਨਾਲ ਅਸੀਂ ਗੁਲ ਢੱਕ ਲਾਇਆ ਹੋਇਆ। ਇਦਾਂ ਹੀ ਸਾਡੇ ਕੋਲ 1.5 ਏਕੜ ਸ਼ਿਮਲਾ ਮਿਰਚ ਲੱਗੀ ਹੋਈ ਆ, ਅੱਧਾ ਏਕੜ ਖੀਰਾ ਲੱਗਿਆ ਹੋਇਆ ਤੇ 1 ਏਕੜ ਸਾਡੇ ਕੋਲ ਫੁੱਲ ਗੋਭੀ ਲੱਗੀ ਹੋਈ ਆ। ਫਿਰ ਸਾਡੇ ਕੋਲ 1.5 ਏਕੜ ਗੇਂਦਾ ਜਿਹੜਾ ਬਿਲਕੁਲ ਛੋਟਾ ਛੋਟਾ ਵਾ, ਵੀ ਹਜੇ ਤਾਂ ਉਹ ਐਤਕੀ ਠੰਡ ਜ਼ਿਆਦਾ ਗਰੋਥ ਨਹੀਂ ਕਰ ਪਾਇਆ, ਹਜੇ 4-4 6-6 ਇੰਚ ਦਾ ਹੀ ਆ। ਜਦੋਂ ਤੁਸੀਂ ਬਦਲਵੀਆਂ ਫਸਲਾਂ ਕਈ ਬੀਜਦੇ ਹੋ, ਕੰਟੀਨਿਊ ਬੀਜਦੇ ਹੋ, ਮੰਨ ਲਓ ਇੱਕ ਫਸਲ ਦਾ ਰੇਟ ਨਹੀਂ ਵੀ ਆਇਆ, ਕਦੇ ਵੀ ਹੌਸਲਾ ਨਹੀਂ ਸੁੱਟਣਾ ਚਾਹੀਦਾ। ਮੈਂ ਕਹਿਣਾ ਹੁੰਦਾ ਅਕਸਰ 2 ਸਾਲ ਪਿੱਛੇ ਗੋਭੀ ਦਾ ਰੇਟ ਨਹੀਂ ਆਇਆ, ਪਰ ਹੁਣ ਇਸ ਟਾਈਮ ਫੁੱਲ ਗੋਭੀ 25 ਤੋਂ 30 ਰੁਪਏ ਵਿਕ ਰਹੀ ਆ, ਬਹੁਤ ਸੋਹਣਾ ਰੇਟ ਆ। ਪਰ ਸਾਨੂੰ ਸਥਿਰਤਾ ਲਿਆਉਣੀ ਚਾਹੀਦੀ ਹੈ ਜੀਵਨ ਦੇ ਵਿੱਚ। ਜੇ ਰੇਟ ਇੱਕ ਫਸਲ ਦਾ ਰੇਟ ਨਹੀਂ ਆਇਆ ਤਾਂ ਦੂਜੀ ਫਸਲ ਸਾਡਾ ਘਾਟਾ ਪੂਰਾ ਕਰ ਜਾਂਦੀ ਹੈ, ਕੋਈ ਐਡੀ ਗੱਲ ਨਹੀਂ ਹੈਗੀ। ਜੇ ਤੁਸੀਂ ਕਹੋ ਨਾ ਕਣਕ ਨਾਲੋਂ ਤੁਸੀਂ ਸਿਰਫ ਇਹਨੂੰ ਖੇਤ ਨੂੰ ਵਾਹ ਕੇ ਇਕੱਲਾ ਬਾਥੂ ਵੀ ਬੀਜ ਲਓ ਜਾਂ ਆਪਣੇ ਆਪ ਉੱਗਿਆ ਵੇ, ਉਹ ਵੀ ਸਾਡੀ ਕਣਕ ਨਾਲੋਂ ਵੱਧ ਨਿਕਲ ਆਉਂਦਾ। ਇਹ ਚੀਜ਼ ਦੀ ਮੈਂ ਜ਼ਿੰਮੇਵਾਰੀ ਲੈਂਦਾ, ਮੈਂ ਗਾਰੰਟੀ ਲੈਂਦਾ ਇਹ ਚੀਜ਼।
ਪਰ ਜਿਹੜਾ ਗੇਂਦਾ ਬਾਈ ਜੀ ਕਿਹੜੇ ਮੌਸਮ ਦੇ ਵਿੱਚ ਬੀਜਿਆ ਜਾਂਦਾ? ਇਹਦਾ ਕੋਈ ਮੌਸਮ ਹੁੰਦਾ ਜਾਂ ਕਦੋਂ ਵੀ ਲਾ ਲੈਣ ਇਹ?
ਨਹੀਂ, ਇਹਦੀਆਂ ਅਲੱਗ-ਅਲੱਗ ਟਾਈਮ ਤੇ ਅਲੱਗ-ਅਲੱਗ ਵੈਰਾਈਟੀਆਂ ਨੇ। ਜਿਵੇਂ ਇਹ ਹਮੇਸ਼ਾ ਆਮ ਤੌਰ ਤੇ ਤਾਂ ਲਾਇਆ ਜਾਂਦਾ ਇਹ ਤਿਉਹਾਰਾਂ ਨੂੰ ਮੁੱਖ ਰੱਖ ਕੇ, ਜਿਵੇਂ ਪਹਿਲਾਂ ਅਸੀਂ ਬੀਜਦੇ ਆ ਇਹਨੂੰ ਜੁਲਾਈ ਦੇ ਵਿੱਚ, ਜੁਲਾਈ ਦੇ ਐਂਡ 'ਚ, ਉਦੋਂ ਸੱਠੀ ਜਾਫਰੀ ਬੀਜਦੇ ਆ, ਜਿਹੜੀ ਦੀਵਾਲੀ ਨੂੰ ਆ ਜਾਵੇ। ਦੀਵਾਲੀ ਤੇ ਰੇਟ ਤਿਉਹਾਰ ਹੁੰਦੇ ਆ ਜਾਂ ਨਰਾਤੇ ਹੁੰਦੇ ਆ, ਉਹਦੇ 'ਚ ਵਧੀਆ ਰੇਟ ਮਿਲ ਜਾਂਦਾ। ਫਿਰ ਇੱਕ ਮੇਨ ਜਾਫਰੀ ਬੀਜਦੇ ਆ, ਉਹ ਅੱਗੇ ਤੱਕ ਚੱਲੀ ਜਾਂਦੀ ਹੈ। ਐਤਕੀ ਠੰਡ 'ਚ ਉਹ ਸਾਡੇ ਖੇਤ ਜਿਹੜਾ ਉਹ ਅਸੀਂ ਜਾਫਰੀ ਲੈ ਲਈ ਆ, ਲਗਭਗ 70-75 ਕੁਆਂਟਲ ਦਾ ਸਾਡਾ ਝਾੜ ਉਹਦੇ 'ਚੋਂ ਹੋਇਆ। ਉਸ ਤੋਂ ਬਾਅਦ ਹੁਣ ਸਾਡੀ ਫੁੱਲ ਗੋਭੀ ਲੱਗੀ ਹੋਈ ਆ। ਤੇ ਐਵੇਂ ਹੀ ਹੁੰਦਾ, ਅਸੀਂ ਕੰਟੀਨਿਊ ਰੱਖਦੇ ਆ ਵੀ ਕਿੱਲਾ 2 ਕਿੱਲੇ। ਹੁਣ ਸਾਡੇ ਕੋਲ ਫੇਰ ਲਾਇਆ ਹੋਇਆ ਗੇਂਦਾ, ਜਾਨੂੰ ਇਹ ਖਤਮ ਹੋਣਾ ਉਹਨੇ ਚੱਲ ਪੈਣਾ। ਉਸ ਤੋਂ ਬਾਅਦ ਸਾਡੇ ਕੋਲ ਅੱਧਾ ਏਕੜ ਦੀ ਹੁਣ ਅਸੀਂ ਪਨੀਰੀ ਬੀਜੀ ਆ, ਉਹ ਲੱਗ ਜਾਣਾ। ਜਾਂ ਗਰਮੀ ਦੇ ਵਿੱਚ ਬਾਹਰੋਂ ਕਲਕੱਤੇ ਤੋਂ ਕਟਿੰਗ ਵੀ ਮੰਗਾਉਂਦੇ ਆ। ਸਾਡੀ PAU ਦੀ ਇੱਕ ਸਿਫਾਰਸ਼ ਆ ਪੰਜਾਬ ਗੇਂਦਾ ਨੰਬਰ 1, ਉਹ ਵੀ ਗਰਮੀ 'ਚ ਹੋ ਜਾਂਦਾ ਤੇ ਲੋਕ ਉਹਦਾ ਥੋੜ੍ਹਾ ਜਿਹਾ ਝਾੜ ਤੇ ਨਾਲ ਕਟਿੰਗ ਜਿਹੜੀ ਕਲਕੱਤੇ ਤੋਂ ਮੰਗਾਉਂਦੇ ਆ, ਇਹਨਾਂ ਦਾ ਝਾੜ ਕਲਕੱਤੇ ਵਾਲਾ ਦਾ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ। ਤੇ ਇਦਾਂ ਇਹ ਕੰਟੀਨਿਊ ਚੱਲੀ ਜਾਂਦਾ ਇਹ।
ਤੁਸੀਂ ਭਾਜੀ PAU ਦੀ ਗੱਲ ਕੀਤੀ ਆ, ਸਾਡੀ ਇੰਨੀ ਵੱਡੀ ਯੂਨੀਵਰਸਿਟੀ ਹੈ ਲੁਧਿਆਣਾ ਦੇ ਵਿੱਚ, ਪੰਜਾਬ ਦੇ ਵਿੱਚ, ਉੱਤਰ ਭਾਰਤ ਦੀ ਸਭ ਤੋਂ ਵੱਡੀ ਹੈ ਨਾ, ਤੇ ਪਰ ਉਹਦਾ ਕਿਸਾਨਾਂ ਨੂੰ ਕਿੰਨਾ ਕੁ ਫਾਇਦਾ ਹੁੰਦਾ? ਕੀ ਉਹ ਕਿਸਾਨਾਂ ਨੂੰ ਸਮਝਾ ਨਹੀਂ ਪਾਉਂਦੇ ਜਾਂ ਕਿਸਾਨਾਂ ਦੀ ਉਹਨਾਂ ਤੱਕ ਪਹੁੰਚ ਨਹੀਂ ਹੁੰਦੀ ਜਾਂ ਉਹਨਾਂ ਦੀ ਕਿਸਾਨਾਂ ਤੱਕ ਪਹੁੰਚ ਨਹੀਂ ਹੁੰਦੀ?
ਅਕਸਰ ਇਹ ਨਹੀਂ ਹੈਗਾ, ਪਹੁੰਚ ਕਰਦੇ ਆ ਉਹ, ਉਹਨਾਂ ਦੀਆਂ ਵੀ ਥੋੜ੍ਹੀਆਂ ਲਿਮੀਟੇਸ਼ਨ ਨੇ, ਕਿਉਂਕਿ ਸਾਡੇ ਕਿਸਾਨ ਵੀ ਨਾ ਇੱਕ ਜਿਹੜਾ ਮੈਨੂੰ ਪਤਾ ਵਾਲਾ ਰੁਝਾਨ ਆ ਉਹ ਹੈਗਾ। ਹੁਣ ਮੈਂ ਇਸ ਟਾਈਮ ਸਾਡੀ ਇੱਕ PAU flower grower club ਬਣੀ ਹੋਈ ਆ, ਉਹਦੇ 'ਚ ਮੈਂ ਉਹਦਾ ਖਜ਼ਾਨਚੀ ਆ ਤੇ ਸਾਡੇ ਪ੍ਰਧਾਨ ਨੇ, ਔਰ ਪੰਜਾਬ ਤੋਂ ਸਾਰੇ ਤੋਂ ਅਸੀਂ ਉਹਦੇ 'ਚ ਫਾਰਮਰ ਇਕੱਠੇ ਕਰੇ ਹੋਏ ਆ। ਅਕਸਰ ਸਾਡੇ 'ਚ ਨਾ ਸਿੱਖਣ ਦੀ ਘਾਟ ਆ। ਇੱਕ ਸਾਨੂੰ ਪਤਾ ਨਹੀਂ ਯਾਰ, ਸਾਨੂੰ ਤਾਂ 20 ਸਾਲ ਹੋ ਗਏ ਖੇਤੀ ਕਰਦਿਆਂ ਨੂੰ, ਤੂੰ ਸਾਨੂੰ ਸਿਖਾਏਂਗਾ? ਸਾਡੇ 'ਚ ਸਿੱਖਣ ਦੀ ਘਾਟ ਆ। ਜਦੋਂ ਅਸੀਂ ਸਿੱਖਣ ਨੂੰ ਤਿਆਰ ਹੋ ਜਾਈਏ, ਬੇਸ਼ੱਕ ਸਾਨੂੰ ਕੋਈ ਰਾਹ ਜਾਂਦਾ ਬੰਦਾ ਵੀ ਮੱਤ ਦਵੇ ਵੀ ਉਹ ਯਾਰ ਐਂ ਕਰ ਲਾ, ਤੁਸੀਂ ਕਰਕੇ ਦੇਖ ਲਓ, ਜਾਂ ਉਹਦੀ ਸੁਣ ਤਾਂ ਲਓ ਤੁਸੀਂ। ਅਸੀਂ ਸੁਣਨ 'ਚ ਯਕੀਨ ਨਹੀਂ ਰੱਖਦੇ, ਅਸੀਂ ਕਹਿੰਦੇ ਨਾ ਜੀ ਮੈਨੂੰ ਪਤਾ। ਜਿਹੜਾ ਮੈਨੂੰ ਪਤਾ ਵਾਲਾ ਕੀੜਾ ਨਾ ਸਾਡੇ ਜੱਟਾਂ ਦੇ ਵਿੱਚ, ਇਹ ਨਹੀਂ ਨਿਕਲਦਾ ਹੈਗਾ।
ਜਾਣੀ ਸਾਰੇ ਟੀਚਰ ਹੈ, ਵਿਦਿਆਰਥੀ ਕੋਈ ਨਹੀਂ ਗਾ।
ਵਿਦਿਆਰਥੀ ਨਹੀਂ, ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਇਹ ਬਿਲਕੁਲ ਸਹੀ ਹੈ ਜੀ।
ਫਿਰ ਜਿਹੜੀ ਯੂਨੀਵਰਸਿਟੀ ਕਿਵੇਂ ਪਹੁੰਚ ਕਰਦੀ ਹੈ ਕਿਸਾਨਾਂ ਤੱਕ?
ਯੂਨੀਵਰਸਿਟੀ ਨੇ ਵੀ ਸਾਡੀਆਂ ਜਿੱਦਾਂ ਹੁਣ ਅਸੀਂ ਇੱਕ ਐਸੋਸੀਏਸ਼ਨ ਇਦਾਂ ਹੀ ਬਣੀ ਹੋਈ ਆ, ਇਦਾਂ ਹੀ ਇੱਕ ਨਾਰਮਲ ਕਿਸਾਨਾਂ ਦੀ ਵੀ ਬਣੀ ਹੋਈ ਆ ਪ੍ਰੋਗਰੈਸਿਵ ਫਾਰਮਰ, ਇਦਾਂ ਇੱਕ ਪੋਲੀ ਹਾਊਸ ਵਾਲਿਆਂ ਦੀ ਬਣੀ ਹੋਈ ਆ, ਇਦਾਂ ਹੀ ਜਿਹੜੇ ਆ ਵੈਜੀਟੇਬਲ ਵਾਲਿਆਂ ਦੀ ਬਣੀ ਹੋਈ ਆ। ਉੱਥੇ ਜਾ ਕੇ ਕੰਟਰੈਕਟ ਕਰੋ, ਇੱਕ ਵਾਰ ਉਹਨਾਂ ਨੂੰ ਮਿਲੋ ਤਾਂ ਜਾ ਕੇ ਸਹੀ ਨਾ, ਤਾਂ ਸਾਨੂੰ ਤਾਂ ਮਿਲਣਾ ਪਊਗਾ। ਉਹਨਾਂ ਦੀਆਂ ਡਿਊਟੀਆਂ ਹੋਰ ਵੀ ਨੇ ਡਾਕਟਰਾਂ ਦੀਆਂ, ਇਹ ਨਹੀਂ ਵੀ ਉਹ ਗਾਈਡ ਨਹੀਂ ਕਰਦੇ। ਯੂਨੀਵਰਸਿਟੀ ਸਾਡੇ ਹੁਣ ਅਸੀਂ ਮਹੀਨੇ 2 ਮਹੀਨੇ ਬਾਅਦ ਮੀਟਿੰਗ ਰੱਖਦੇ ਆ ਉੱਥੇ। ਉੱਥੇ ਯੂਨੀਵਰਸਿਟੀ ਦੇ ਜਿਹੜੇ ਸਾਡੇ ਫਲਾਵਰ ਦੇ ਵਿੱਚ ਨੇ, ਉਹ ਸਾਨੂੰ ਫਲਾਵਰ ਦੀਆਂ ਕਿਸਮਾਂ ਬਾਰੇ ਦੱਸਦੇ ਆ, ਇਹਦੀਆਂ ਬਿਮਾਰੀਆਂ ਬਾਰੇ ਦੱਸਦੇ ਆ। ਹੁਣ ਤਾਂ ਅੱਜ ਕੱਲ੍ਹ ਤਾਂ ਗਰੁੱਪ ਬਣੇ ਹੋਏ ਆ। ਮੈਂ ਇੱਥੇ ਵੀ ਕਹਿਣਾ, ਕਦੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ 'ਚ ਕਹਿਣਾ ਵੀ ਜਿੰਨੀ ਕੁ ਮੈਨੂੰ ਨੌਲੇਜ ਆ, ਅਸੀਂ ਵੀ ਹੁਣ ਕਾਫੀ ਕੁਝ ਸਿੱਖ ਲਿਆ, ਅਸੀਂ ਡਾਕਟਰਾਂ ਤੋਂ ਵੀ ਸਿੱਖਦੇ ਆ। ਬਾਕੀ ਉਹ ਜਦੋਂ ਸਾਡੇ ਨਾਲ ਸਾਂਝੇ ਕਰਦੇ ਆ ਗੱਲਾਂ, ਕੁਝ ਗੱਲਾਂ ਅਸੀਂ ਵੀ ਉਹਨਾਂ ਨੂੰ ਸਿਖਾਉਂਦੇ ਆ। ਉਹ ਪੜ੍ਹੇ ਲਿਖੇ ਨੇ ਕਿਉਂਕਿ ਉਹਨਾਂ ਕੋਲ ਥਿਊਰੀ ਆ, ਸਾਡੇ ਕੋਲ ਪ੍ਰੈਕਟੀਕਲ ਆ। ਕਈ ਚੀਜ਼ਾਂ ਉਹਨਾਂ ਦੀਆਂ ਫੇਲ ਹੋ ਜਾਂਦੀਆਂ, ਕਈ ਸਾਡੇ ਜੱਟ ਕੇ ਫਾਰਮੂਲੇ ਬੜੇ ਕਾਮਯਾਬ ਹੋ ਜਾਂਦੇ ਆ। ਜਦੋਂ ਉਹਦੇ ਡਾਕਟਰ ਆ ਸੁਣਦੇ ਆ ਸਾਡੀ, ਫਿਰ ਉਹਦੇ ਚੋਂ ਵੀ ਉਹ ਵੀ ਸਿੱਖਦੇ ਆ, ਅਸੀਂ ਵੀ ਉਹਨਾਂ ਤੋਂ ਸਿੱਖਦੇ ਆ। ਤੇ ਇਸ ਲਈ ਇਹ ਕੰਟੀਨਿਊ ਪ੍ਰੋਸੈਸ ਆ। ਸਾਨੂੰ ਪੀਏਯੂ ਨਾਲ ਰਾਬਤਾ ਜ਼ਰੂਰ ਕਰਨਾ ਚਾਹੀਦਾ ਜਦੋਂ ਸਟਾਰਟਿੰਗ ਕਰਦੇ ਆ। ਬਾਕੀ ਅਸੀਂ ਤਜਰਬੇ ਚੋਂ ਆਪ ਹੀ ਸਿੱਖੀ ਵੀ ਜਾਂਦੇ ਆ ਅੱਗੇ।
ਜੇ ਬਾਈ ਤੁਸੀਂ ਕਿਹਾ ਕਿ ਸਾਡੇ ਜਿਹੜੇ ਕਿਸਾਨ ਇੱਧਰ ਤਾਂ ਨਹੀਂ ਆਉਂਦੇ, ਇੱਕ ਤਾਂ ਦੋ ਕਾਰਨ ਹੀ ਹੁੰਦੇ ਆ। ਇੱਕ ਤਾਂ ਉਹਨਾਂ ਨੂੰ ਹੁੰਦਾ ਵੀ ਰੋਜ਼ ਖੇਤਾਂ 'ਚ ਜਾਣਾ ਪਊਗਾ, ਨਹੀਂ ਕਣਕ ਤੇ ਝੋਨਾ ਬੀਜ ਲਿਆ, ਚੱਲ ਬੰਦਾ ਟਾਈਮ ਨਾਲ ਵਿਹਲਾ ਹੋ ਗਿਆ, ਹਨਾ। ਤੇ ਦੂਸਰੀ ਗੱਲ ਹੈ ਮੰਡੀਕਰਨ ਨਹੀਂ ਹੈਗਾ ਰੇਟ ਸਥਿਰ ਨਹੀਂ ਹੈਗਾ।
ਜੀ,
ਕੀ ਅਕਸਰ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਉਹ ਕਹਿ ਦਿੰਦੀਆਂ ਨੇ ਫਸਲਾਂ ਦਾ ਮੰਡੀਕਰਨ ਹੋਣਾ ਚਾਹੀਦਾ, ਸਬਜ਼ੀਆਂ ਦਾ ਮੰਡੀਕਰਨ ਹੋ ਸਕਦਾ?
ਨਹੀਂ, ਬਿਲਕੁਲ ਹੋਣਾ ਚਾਹੀਦਾ। ਹੁਣ ਕੇਰਲਾ ਸਰਕਾਰ ਨੇ ਕਰਿਆ ਵਾ। ਇਹ ਦੇਖੋ, ਜਿਹੜਾ ਹੁਣ ਕਿਸਾਨੀ ਨੂੰ ਸਾਡੀ ਭਗਵੰਤ ਮਾਨ ਦੀ ਸਰਕਾਰ ਆ, ਪਿੱਛੇ ਜੇ ਇਹਨਾਂ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਸਾਡੇ ਮੇਰੇ ਕੋਲ ਵੀ ਆਏ ਸੀ ਰਾਏ ਲੈਣ ਦੀ ਖਾਤਰ। ਸਰਕਾਰ ਕੋਲੇ ਬਹੁਤ ਵੱਡਾ ਇੱਕ ਮਾਧਿਅਮ ਹੁੰਦਾ। ਦੇਖੋ ਸਾਡੀ ਖਪਤ ਕਿੰਨੀ ਆ, ਸਰਕਾਰ ਲਈ ਅੰਕੜੇ ਕਰਨੇ, ਇਕੱਠੇ ਕਰਨੇ ਕਿੰਨੀ ਕੁ ਔਖੀ ਗੱਲ ਆ। ਸਾਨੂੰ ਗੋਭੀ ਕਿੰਨੇ ਖੇਤਾਂ 'ਚ ਚਾਹੀਦੀ ਆ। ਇੱਥੇ ਇੰਨੇ ਸਾਡੇ BSc MSc ਵਾਲੇ ਬੱਚੇ ਆ ਜਿਹੜੇ ਬੇਰੁਜ਼ਗਾਰ ਫਿਰਦੇ ਆ। ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਾਂਗਾ, ਜਿਹੜੇ BSc MSc ਵਾਲੇ ਬੱਚੇ ਆ, ਉਹਨਾਂ ਦਾ ਘੱਟੋ ਘੱਟ ਇੱਕ ਇੱਕ ਸਾਲ ਇਹਨਾਂ ਨੂੰ ਖੇਤਾਂ 'ਚ ਲਵਾਉਣਾ ਚਾਹੀਦਾ। ਜਿਵੇਂ ਇੰਡਸਟਰੀ ਵਾਲੇ ਆ, ਉਹ ਬਾਅਦ 'ਚ ਅਪ੍ਰੈਂਟਿਸਸ਼ਿਪ ਲੈਂਦੇ ਆ, ਐਵੇਂ ਇਹਨਾਂ ਬੱਚਿਆਂ ਨੂੰ ਵੀ ਸਾਡਿਆਂ ਨੂੰ ਚਾਹੀਦਾ। ਹੁਣ ਮੇਰੇ ਕੋਲੇ ਬੱਚੇ PAU ਤੋਂ ਆਉਂਦੇ ਆ ਕਈ ਵਾਰ, ਉਹ ਆ ਕੇ ਸਵਾਲ ਕੀ ਕਰਨਗੇ, ਬਾਈ ਜੀ ਇਹਨੂੰ ਪਾਣੀ ਕਿੰਨੇ ਲੱਗਦੇ ਆ? ਇਹ ਤਾਂ ਯਾਰ ਨੈਚੁਰਲ ਪ੍ਰੋਸੈਸ ਆ, ਹਨਾ, ਜੇ ਉਹਨੂੰ ਪਾਣੀ ਦੀ ਲੋੜ ਆ ਤਾਂ ਲੱਗ ਜਾਣਾ। ਤੇ ਉਹ ਬੱਚੇ ਕਿਤੇ ਨਾ ਕਿਤੇ ਪ੍ਰੈਕਟੀਕਲ ਦੀ ਘਾਟ ਆ ਉਹਨਾਂ 'ਚ। ਤੇ ਜਿਵੇਂ ਹੁਣ ਇੱਕ ਸਰਕਾਰ ਡਾਟਾ ਇਕੱਠਾ ਕਰੇ, ਸਾਡੀ ਖਪਤ ਕਿੰਨੀ ਆ, ਖਪਤ ਦਾ ਪਤਾ ਲੱਗ ਗਿਆ, ਇੰਨੀ ਖਪਤ ਆ ਜੀ। ਕਲਸਟਰ ਬਣਾਉਣ ਪਿੰਡ ਬਾਈ 'ਚ, ਪੰਜ ਪੰਜ ਪਿੰਡਾਂ ਨੂੰ ਵੰਡ ਦੇਣ, ਆ ਪੰਜ ਪਿੰਡ ਗੋਭੀ ਬੀਜਣਗੇ ਜੀ, ਆ ਪੰਜ ਪਿੰਡ ਮਟਰ ਬੀਜਣਗੇ ਜੀ, ਆ ਪੰਜ ਪਿੰਡ ਸ਼ਿਮਲਾ ਮਿਰਚ ਲਾਉਣਗੇ, ਤੇ ਉੱਥੇ ਹੀ ਉਹਨਾਂ ਦਾ ਮੰਡੀਕਰਨ ਹੋਵੇ। ਤੇ ਹੁਣ ਸਾਡੇ ਅਰਬ ਕੰਟਰੀਆਂ ਨੇ, ਮੈਂ ਕਈ ਕੰਟਰੀਆਂ 'ਚ ਗਿਆ, ਜਿੰਨੀਆਂ ਅਰਬ ਕੰਟਰੀਆਂ ਨੇ ਸਾਡੀਆਂ, ਉਹ ਯੂਰਪ ਤੋਂ ਸਬਜ਼ੀ ਮੰਗਾ ਰਹੀਆਂ ਨੇ। ਸਾਨੂੰ ਇੱਥੋਂ ਸਿਰਫ 4 ਘੰਟੇ ਦੀ ਫਲਾਈਟ ਆ। ਪਰ ਸਰਕਾਰਾਂ, ਇਹ ਨਹੀਂ ਪਤਾ ਵੀ ਸਰਕਾਰਾਂ ਨੂੰ ਪਤਾ ਨਹੀਂ, ਸਾਡੇ ਨਾਲੋਂ ਇੰਟੈਲੀਜੈਂਟ ਨੇ, ਪਤਾ ਸਾਰਾ ਕੁਝ ਆ, ਜਾਂ ਉਹ ਕਰਨਾ ਨਹੀਂ ਚਾਹੁੰਦੇ।
ਐਡੇ ਐਡੇ ਅਫਸਰ ਬੈਠੇ ਆ ਸਰਕਾਰਾਂ ਦੇ।
ਐਡੇ ਐਡੇ ਅਫਸਰ ਬੈਠੇ ਆ। ਸਾਡੀਆਂ ਸਲਾਹਾਂ, ਮੈਂ ਇੱਕ ਪੇਂਡੂ ਆ ਬੰਦਾ, ਮੈਨੂੰ ਪਤਾ ਜੀ ਸਾਡੇ ਇੱਥੇ ਜੇ ਪੰਜਾਬ ਦੇ ਵਿੱਚ, ਜਿਵੇਂ ਹੁਣ ਕੇਰਲਾ ਸਰਕਾਰ ਨੇ ਕਰਿਆ, ਉਹਨਾਂ ਨੇ ਕੀ ਕਰਿਆ, ਇੱਥੋਂ ਅਸੀਂ ਮੰਡੀ ਜਾਣਾ, ਮੰਡੀ 'ਚ ਮੰਨ ਲਓ ਗੋਭੀ ਦਾ ਰੇਟ ਆ, ਗੋਭੀ ਦਾ ਰੇਟ 10 ਰੁਪਏ ਫਿਕਸ ਕਰਤਾ। ਜੇ ਮੰਡੀ 'ਚ 6 ਰੁਪਏ ਲੱਗੀ ਆ ਤੇ 4 ਰੁਪਏ ਸਰਕਾਰ ਨੇ ਦੇ ਦੇਣੇ ਆ। ਤੇ ਜੇ 10 ਰੁਪਏ ਗੋਭੀ ਦਾ ਰੇਟ ਫਿਕਸ ਹੋ ਜਾਵੇ, 10 ਰੁਪਏ ਕੱਦੂ ਦਾ ਫਿਕਸ ਹੋ ਜਾਵੇ, ਕੋਈ ਬੰਦਾ ਝੋਨਾ ਨਹੀਂ ਲਾਊਗਾ। ਹੁਣ ਜਿਹੜੀ ਹੈਲਪ ਆ ਰਹੀ ਆ ਉਹ ਕਿੱਥੇ ਆ ਰਹੀ ਆ? ਆ ਮਲਚਰ ਇਕੱਠੇ ਕਰ ਲਓ ਜੀ, ਪਰਾਲੀ ਨੂੰ ਸਾਂਭਣ ਲਈ ਹੈਲਪ ਆ ਰਹੀ ਆ। ਸਾਡੇ ਜਿਹੜੀ ਹੈਲਪ ਕਰਦਾ ਹਾਰਟੀਕਲਚਰ ਡਿਪਾਰਟਮੈਂਟ, ਉਹ ਕੀ ਕਰਦਾ, ਉਹ 2.5 ਏਕੜ ਲਈ ਇੱਕ ਵਾਰ ਫਾਰਮਰ ਨੂੰ ਦਿੰਦਾ।
ਜਿਵੇਂ ਹੁਣ ਮਲਚਿੰਗ ਸ਼ੀਟ ਤੇ ਸਬਸਿਡੀ ਆਈ ਹੋਈ ਆ। ਮੈਂ ਸਾਡੇ ਹਾਰਟੀਕਲਚਰ ਇੱਥੇ ਅਫੀਸਰ ਨੇ ਮੈਡਮ, ਮੈਂ ਕਿਹਾ ਜੀ ਵੀ ਦੱਸੋ, ਨਹੀਂ ਜੀ ਤੁਸੀਂ ਇੱਕ ਵਾਰ ਲੈ ਲਈ ਜੀ, ਦੁਬਾਰਾ ਨਹੀਂ ਲੈ ਸਕਦੇ। ਸਾਨੂੰ ਤਾਂ ਲੋੜ ਤਾਂ ਹਰ ਸਾਲ ਆ ਸਾਡੀ।
ਘਾਟੇ ਵਾਧੇ ਤਾਂ ਹਰ ਸਾਲ ਨੇ।
ਦੇਖੋ, ਮਲਚਿੰਗ ਸ਼ੀਟ ਅਸੀਂ ਜਿੱਦਾਂ ਉਧਰ ਸ਼ਿਮਲਾ ਮਿਰਚ ਤੇ ਪਾਈ ਹੋਈ ਆ, ਮਲਚਿੰਗ ਵੀ ਕਰੀ ਹੋਈ ਆ, ਲੋਟਨਲ ਵੀ ਕਰੀ ਹੋਈ ਆ, ਉਹ ਤਾਂ ਹਰ ਸਾਲ ਕਰਨੀ ਆ। ਸਰਕਾਰ ਜੇ ਸਾਡੀ ਹੈਲਪ ਵੀ ਕਰਦੀ ਆ, ਸਿਰਫ ਇੱਕ ਕਿਸਾਨ ਦੀ ਇੱਕੋ ਵਾਰ ਕਰਦੀ ਆ ਉਹ, ਵੀ ਦੁਬਾਰਾ ਨਹੀਂ ਕਰਨੀ ਤੈਨੂੰ, ਦੁਬਾਰਾ ਅਸੀਂ ਨਵੇਂ ਫਾਰਮਰ ਲੱਭਣੇ ਆ, ਬੇਸ਼ੱਕ ਨਵਾਂ ਲਾਵੇ ਨਾ ਲਾਵੇ। ਉਹਨਾਂ ਨੂੰ ਚਾਹੀਦਾ ਸਾਨੂੰ ਕੰਟੀਨਿਊ ਸਬਸਿਡੀ ਦੇਣ। ਅਸੀਂ ਹੁਣ ਕਣਕ ਝੋਨਾ ਨਹੀਂ ਬੀਜਦੇ ਹੈਗੇ, ਤੇ ਜੇ ਪਰਾਲੀ ਵਾਲੇ ਤਾਂ ਮੰਗਦੇ ਆ, ਪਰਾਲੀ ਵਾਲਿਆਂ ਕੋਲ ਟਾਈਮ ਵੀ ਆ, ਝੋਨਾ ਕਣਕ ਵਾਲੇ ਜੱਟਾਂ ਕੋਲ ਟਾਈਮ ਆ, ਉਹ ਡੰਡੇ ਝੰਡੇ ਲੈ ਕੇ ਬਹਿ ਜਾਂਦੇ ਆ ਆਪਦੇ ਹੱਕ ਲੈਣ ਦੀ ਖਾਤਰ।
ਪਰ ਭਾਈ ਤੁਹਾਡੀ ਗੱਲ ਵਿੱਚ ਇਹ ਨਹੀਂ ਕਿ ਜਿਹੜੇ ਸਾਡੇ ਇੰਡਸਟਰੀਲਿਸਟ ਆ, ਕਿਉਂਕਿ ਤੁਹਾਡੇ ਸਵਾਲ ਚੋਂ ਹੀ ਮੈਨੂੰ ਨਾ ਜਵਾਬ ਚੋਂ ਇੱਕ ਸਵਾਲ ਜਿਹਾ ਆ ਗਿਆ ਕਿ ਉਹ ਵੀ ਲੈ ਜਾਂਦੇ ਆ ਸਬਸਿਡੀ। ਜਿਵੇਂ ਆਪਾਂ ਦੇਖਿਆ ਪਹਿਲਾਂ ਪੋਲੀ ਹਾਊਸ ਸੀਗੇ, ਅਸੀਂ ਬਹੁਤ ਇੰਡਸਟਰੀਲਿਸਟ ਸੀ ਜਿਨ੍ਹਾਂ ਦੇ ਕਿੱਲੇ ਕਿੱਲੇ ਦੋ ਦੋ ਕਿੱਲੇ ਦੇ ਬਾਗਲੇ ਖਾਲੀ ਪਏ ਸੀ, ਉਹਨਾਂ ਨੇ ਪੋਲੀ ਹਾਊਸ ਲਾ ਕੇ ਸਬਸਿਡੀਆਂ ਲੈ ਲਈਆਂ, ਕਿਸੇ ਨੂੰ ਮਿਲੀਆਂ ਕਿਸੇ ਨੂੰ ਨਹੀਂ ਮਿਲੀਆਂ, ਪਰ ਫੇਲ ਹੋ ਗਏ ਤਕਰੀਬਨ 90-95%। ਇਹ ਕਾਰਨ ਸੀ ਫੇਲ ਹੋਣ ਦਾ ਜਾਂ ਕੀ ਸੀ?
ਕਾਰਨ ਦੋ ਚੀਜ਼ਾਂ ਨੇ। ਜਿਹੜਾ ਇੰਡਸਟਰੀ ਵਾਲਾ ਉਹ ਇਹਨੂੰ ਇੰਡਸਟਰੀ ਤਰ੍ਹਾਂ ਚਲਾਉਣਾ ਚਾਹੁੰਦਾ। ਬਹੁਤ ਬੰਦਿਆਂ ਨਾਲ ਮੇਰੀ ਗੱਲ ਹੋਈ ਆ ਵੀ ਅਸੀਂ ਇੱਕ ਬੰਦਾ ਰੱਖ ਦਾਂਗੇ, ਹਾਇਰ ਕਰ ਦਾਂਗੇ। ਇਹ ਜੀਵਤ ਨੇ, ਇਹਨਾਂ ਦਾ ਜਿਵੇਂ ਕਹਿੰਦੇ ਆ ਨਾ ਵੀ ਗੱਲਾਂ ਕਰਨ ਵਾਲਾ ਕੰਮ ਆ। ਜੇ ਤੁਸੀਂ 2 ਦਿਨ ਖੇਤ 'ਚ ਨਹੀਂ ਜਾਓਗੇ ਤਾਂ ਸਾਰੇ ਦਾ ਸਾਰਾ ਫੇਲ ਹੋ ਜਾਊਗਾ। ਅਸੀਂ ਇਹਨੂੰ ਇੰਡਸਟਰੀ ਵਾਂਗੂ ਨਹੀਂ ਚਲਾ ਸਕਦੇ। ਅਸੀਂ ਇਹਨੂੰ ਜਿਵੇਂ ਇੱਕ ਮਾਂ ਪੁੱਤ ਦਾ ਰਿਸ਼ਤਾ ਹੁੰਦਾ ਜਾਂ ਪਿਓ ਪੁੱਤ ਦਾ ਰਿਸ਼ਤਾ, ਸਬਜ਼ੀਆਂ ਨਾਲ ਸਾਨੂੰ ਐ ਰਿਸ਼ਤਾ ਰੱਖਣਾ ਪੈਣਾ, ਤਾਂ ਅਸੀਂ ਕਾਮਯਾਬ ਹੋਵਾਂਗੇ।
ਮਤਲਬ ਜੇ ਮਿੱਟੀ ਚੋਂ ਸੋਨਾ ਕੱਢਣਾ ਤਾਂ ਮਿੱਟੀ ਨਾਲ ਮਿੱਟੀ ਹੋਣਾ ਪੈਣਾ, ਜਿਵੇਂ ਕਹਿਣਾ ਹਨਾ।
ਹੋਣਾ ਪੈਣਾ, ਹੋਣਾ ਪੈਣਾ। ਇਹਨਾਂ ਨੂੰ ਆ ਕੇ ਇਹਨਾਂ ਨੂੰ ਪੁੱਛਣਾ ਪੈਣਾ, ਇਹਨਾਂ ਨਾਲ ਆ ਕੇ ਖੜਨਾ ਪੈਣਾ ਇੱਥੇ। ਜੇ ਤੁਸੀਂ ਪਹਿਲੀ ਸਟੇਜ ਤੇ ਬਿਮਾਰੀ ਆ ਗਈ, ਹੁਣ ਦੋ ਪੱਤਿਆਂ ਤੇ ਬਿਮਾਰੀ ਆ, ਤਾਂ ਤੁਸੀਂ ਪਹਿਲੀ ਸਟੇਜ ਤੇ ਉਹਨੇ ਕੰਟਰੋਲ ਹੋ ਜਾਣਾ। ਜੇ ਉਹ ਸਾਰਾ ਬੂਟਾ ਹੀ ਭਰ ਗਿਆ ਫਿਰ ਉਹ ਤਾਂ ਕੰਟਰੋਲ ਹੋਣਾ ਹੀ ਨਹੀਂ, ਫਿਰ ਉਹ ਸਾਡਾ ਨੁਕਸਾਨ ਹੋ ਜਾਣਾ, ਤੇ ਆਮ ਜ਼ਿਮੀਂਦਾਰ ਇਹਦੇ ਚ ਆਉਂਦਾ ਨਹੀਂ ਹੈਗਾ ਇਸ ਲਈ।
ਇਸ ਤੋਂ ਬਾਅਦ ਅੱਗੇ ਤੁਹਾਡਾ ਖੀਰੇ ਦੇਖੇ, ਖੀਰੇ ਦਾ ਖੇਤ ਹੋਰ ਕੀ ਕੀ ਬੀਜਿਆ ਉਧਰ?
ਹਾਂ ਬਿਲਕੁਲ ਜੀ, ਬਿਲਕੁਲ ਆ ਜਾਓ, ਉਹ ਪਰਲੇ ਚ ਦੇਖ ਲਿਓ ਅੱਗੇ ਜਾ ਕੇ।
ਅੱਛਾ ਬਾਈ ਜੀ, ਆਹ ਪਿੱਛੇ ਦਾ ਤੁਹਾਡੇ ਗੈਂਦੇ ਦਾ ਫੁੱਲ ਹੋ ਗਿਆ ਹੈ ਨਾ, ਤੇ ਆਹ ਕੀ ਚੀਜ਼ ਹੈ?
ਇਹ ਅਸਲ 'ਚ ਇਸ ਵਾਰ ਮੈਂ ਆਲੂ ਲਾਇਆ ਸੀਗਾ, ਇਹ ਸੀਡ ਸੀਗਾ ਐਤਕੀ ਆਲੂਆਂ ਦਾ ਸੀਡ ਸਸਤੇ ਸੀ, ਮੇਰੇ ਦੋਸਤ ਕੁਝ ਕਰਦੇ ਆ, ਅਸੀਂ ਆਲੂ ਦੀ ਖੇਤੀ ਨਹੀਂ ਕਰਦੇ, ਪਰ ਉਹ ਸੀਡ ਦੀ ਖਾਤਰ ਹੀ ਅਸੀਂ ਇਹ 5 ਕੁ ਬੋਰੀਆਂ ਲਾਈਆਂ ਸੀਗੀਆਂ। ਤੇ ਆਹ ਅੱਗੇ ਜਿਹੜਾ ਅੱਗੇ ਆ ਗਿਆ, ਇਹ ਇੱਕ ਵੈਰਾਈਟੀ ਹੈਗੀ ਫੁੱਲਾਂ ਦੀ, ਇਹਨੂੰ ਗੁਲਢੱਕ ਕਹਿ ਦਿੰਦੇ ਆ। ਇਹ ਵੀ ਸੇਮ ਹੀ ਪ੍ਰੋਸੈਸ ਆ।
ਇਹਦੇ ਵਿੱਚ ਵੀ ਬੰਦ ਗੋਭੀ ਲਾਈ ਹੋਈ ਹੈ?
ਹਾਂਜੀ, ਬੰਦ ਗੋਭੀ ਲੱਗੀ ਹੋਈ ਆ। ਇਸ ਤੋਂ ਅੱਗੇ ਤੁਸੀਂ ਦੇਖੋ, ਅਸੀਂ ਇਹਦੇ 'ਚ ਆ ਬਰੋਕਲੀ ਲਾਈ ਹੋਈ ਆ। ਇਹ ਵੀ ਇੱਕ ਟਰਾਇਲ ਆ ਵੀ ਚਲੋ ਕੋਈ ਨਹੀਂ, ਬਰੋਕਲੀ ਵੀ ਲਾ ਕੇ ਦੇਖਦੇ ਆ।
ਨਹੀਂ, ਬਰੋਕਲੀ ਪਹਿਲੀ ਵਾਰ ਲਾਈ ਹੈ ਜਾਂ ਅੱਗੇ ਵੀ ਲਾ ਲੈਂਦੇ ਹੋ?
ਨਹੀਂ, ਅਸੀਂ ਅੱਗੇ ਨਹੀਂ ਬੀਜੀ ਹੈਗੀ, ਪਰ ਐਤਕੀ ਇੱਕ ਅਸੀਂ ਟਰਾਇਲ ਲਾਇਆ ਸੀਗਾ ਵੀ ਦੇਖਦੇ ਆ ਕਿਵੇਂ ਇਹਦਾ ਹੁਣ ਫੁੱਲ ਤੇ ਸ਼ੁਰੂ ਹੋ ਗਿਆ, ਤੇ ਪ੍ਰੋਸੈਸ ਸੇਮ ਹੀ ਆ। ਇਹ ਥੋੜੇ ਜਿਹੇ 10 ਕੁ ਦਿਨ ਵੱਧ ਲਊਗੀ, ਤੇ ਅੱਜ ਦੀ ਡੇਟ 'ਚ ਤਾਂ ਬਰੋਕਲੀ ਦਾ ਰੇਟ ਬਹੁਤ ਸੋਹਣਾ ਵਾ, ਤੇ ਉਹ ਵੀ ਸੇਮ ਪ੍ਰੋਸੈਸ ਹੀ ਆ ਇਹ ਵੀ ਇੱਕ ਸਿਆੜ ਬਰੋਕਲੀ ਦਾ, ਇੱਕ ਗੁਲਢੱਕ ਦਾ। ਇਹ ਜਾਣੀ ਵਾਈਟ ਫੁੱਲ ਹੁੰਦਾ, ਇਹ ਥੋੜਾ ਜਿਹਾ ਦੂਜੇ ਫੁੱਲ ਨਾਲੋਂ ਮਹਿੰਗਾ ਹੁੰਦਾ ਜੀ।
ਇਹਦੇ ਵਿੱਚ ਬਾਈ ਕਿੰਨਾ ਕੁ ਫਾਇਦਾ ਹੋ ਜਾਂਦਾ, ਕਿੰਨੀ ਕੁ ਇਨਕਮ ਦਾ? ਕਿ ਹਲੇ ਪਰ ਫਸਟ ਟਾਈਮ ਹੈ, ਹਲੇ ਤਜਰਬਾ ਕਿਸੇ ਨੇ ਦੱਸਿਆ ਤਾਂ ਹੋਣਾ ਹੀ ਹੈ ਜਿਹੜਾ ਕੋਈ ਬੀਜਦਾ ਹੋਣਾ ਜਾਂ।
ਨਹੀਂ, ਬਿਲਕੁਲ, ਜਿਹੜੀ ਬਰੋਕਲੀ ਹੈ ਇਹਦਾ weight ਤੇ ਥੋੜਾ ਜਿਹਾ ਹਲਕੀ ਹੁੰਦੀ ਹੈ ਇਹ, ਪਰ ਸੇਮ ਪ੍ਰੋਸੈਸ ਹੀ ਆ, ਇਹਦਾ ਰੇਟ ਜ਼ਿਆਦਾ ਹੁੰਦਾ, ਰੇਟ 'ਚ ਮਹਿੰਗੀ ਹੁੰਦੀ ਹੈ ਇਹ।
ਰੇਟ 'ਚ ਮਹਿੰਗੀ ਹੁੰਦੀ ਹੈ।
ਪਰ ਮੰਡੀ ਕਦੇ ਵੀ ਫਿਕਸ ਨਹੀਂ ਹੁੰਦੀ, ਮੰਡੀ ਦਾ ਹਰੇਕ ਵਾਰ ਆਪਣਾ ਹੀ ਰੇਟ ਹੁੰਦਾ। ਪਰ ਹੁਣ ਰੇਟ ਬਹੁਤ ਸੋਹਣਾ, ਅੱਜ ਦੀ ਡੇਟ 'ਚ ਬਹੁਤ ਸੋਹਣਾ ਰੇਟ ਹੈ ਇਹਦਾ। ਬਾਕੀ ਦੇਖਾਂਗੇ ਤਜਰਬਾ ਜਦੋਂ ਪੂਰੀ ਕੱਢ ਲਾਂਗੇ, ਫਿਰ ਅਸੀਂ ਲਿਖਦੇ ਜ਼ਰੂਰ ਹੁੰਨੇ ਆ ਵੀ ਹਰੇਕ ਫਸਲ ਦਾ ਅਸੀਂ ਰਿਕਾਰਡ ਰੱਖਦੇ ਆ, ਕਿਉਂਕਿ ਗਾਂਹ ਨੂੰ ਸਾਨੂੰ ਪਤਾ ਹੁੰਦਾ ਵੀ ਯਾਰ ਸਾਡੇ ਇੰਨੇ ਪੈਸੇ ਪੱਕੇ ਪਏ ਆ। ਤੇ ਅਸੀਂ ਇਹ ਨਹੀਂ ਕਰਦੇ ਵੀ ਜੱਟਾਂ ਵਾਂਗੂ ਕੋਈ ਗੱਲ ਨਹੀਂ। ਇੱਕ ਤਾਂ ਮੈਂ ਆਪਣੇ ਤੁਹਾਡੇ ਮਾਧਿਅਮ ਰਾਹੀਂ ਕਿਸਾਨ ਭਰਾਵਾਂ ਨੂੰ ਕਹਿਣਾ, ਆਪਣਾ ਜ਼ਰੂਰ ਡਾਇਰੀ ਜ਼ਰੂਰ ਮੇਨਟੇਨ ਕਰਨ, ਉਹ ਇੱਕ ਤੇ ਲਿਖਣ ਵੀ ਸਾਡਾ ਇੰਨੀ ਤਰੀਕ ਨੂੰ ਅਸੀਂ ਫਸਲ ਬੀਜੀ ਸੀ, ਇੰਨੀ ਨੂੰ ਵੱਢੀ, ਆਹ ਵੈਰਾਈਟੀ ਸਾਨੂੰ ਸੂਟੇਬਲ ਆ, ਇਹਨੇ ਝਾੜ ਬਹੁਤ ਵਧੀਆ ਦਿੱਤਾ, ਆਹ ਵੈਰਾਈਟੀ ਨੇ ਸਾਨੂੰ ਝਾੜ ਨਹੀਂ ਦਿੱਤਾ। ਤੇ ਇਹ ਤੁਹਾਡੇ ਕੋਲ ਇੱਕ ਡਾਟਾ ਪਿਆ ਹੋਊਗਾ, ਫਿਰ ਗਾਂਹ ਨੂੰ ਤੁਹਾਨੂੰ ਬਾਰ-ਬਾਰ ਉਹ ਚੀਜ਼ ਦੀ ਲੋੜ ਨਹੀਂ ਪਊਗੀ। ਤੇ ਤੁਸੀਂ ਇਹਦੇ ਨਾਲ ਪੂਰੇ ਇੱਕ ਤੁਹਾਡੇ ਕੋਲ ਡਾਟਾ ਹੋਊਗਾ, ਨਾਲ ਤਾਂ ਤੁਹਾਨੂੰ ਆਮਦਨ ਦਾ ਪਤਾ ਲੱਗੂ, ਇੰਨਾ ਸਾਡੀ ਆਮਦਨ ਆ ਗਈ, ਇੰਨਾ ਸਾਡਾ ਖਰਚਾ ਆ ਗਿਆ, ਆਹ ਸਾਡਾ ਨੈਟ ਬੱਚਤ ਹੋ ਗਈ। ਤੇ ਉਹਦੇ ਨਾਲ ਗਾਹਾਂ ਨੂੰ ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪਊਗੀ, ਤੁਹਾਡੇ ਕੋਲ ਡਾਟਾ ਪਿਆ, ਮਗਰਲੀ ਕਾਪੀ ਦੇਖੋ, ਜਿਹੜਾ ਮੌਸਮ ਆ ਗਿਆ, ਹੁਣ ਚਾਰ ਫਸਲਾਂ ਦਾ ਮੌਸਮ ਆ, ਇਹਦਾ ਮੈਨੂੰ ਝਾੜ ਫਲਾਨੀ ਵੈਰਾਈਟੀ ਨੇ ਵਧੀਆ ਦਿੱਤਾ ਤਾਂ ਉਹ ਲਾ ਲਓ।
ਜਿਵੇਂ ਜੋ ਬਰੋਕਲੀ ਦੀ ਤੁਸੀਂ ਗੱਲ ਕੀਤੀ ਹੈ, ਕੀ ਇਹ ਪੰਜਾਬ ਦੀ ਫਸਲ ਹੈ ਜਾਂ ਬਾਹਰਲੀ ਹੈ, ਭਾਰਤ ਦੀ ਹੈ, ਪੰਜਾਬ ਦੀ ਹੈ, ਕਿੱਥੇ ਦੀ ਫਸਲ ਸੀ ਇਹ?
ਨਹੀਂ, ਬਿਲਕੁਲ ਆਈਆਂ ਤਾਂ ਇਹ ਸਾਰੀਆਂ ਐਗਜ਼ੌਟਿਕ ਹੈਗੀਆਂ ਇਹ ਸਾਰੀਆਂ, ਪਰ ਹੁਣ ਆਪਣੇ ਕਾਮਯਾਬ ਆ। ਸਾਡੀ ਪੰਜਾਬ ਦੀ ਮਿੱਟੀ ਅਜਿਹੀ ਮਿੱਟੀ ਆ, ਜਿਹੜੀ ਮਰਜ਼ੀ ਫਸਲ ਬੀਜ ਲਈਏ ਇੱਥੇ ਸਾਡੇ ਕਾਮਯਾਬ ਹੈਗੀ ਆ, ਉਹ ਹੋ ਜਾਂਦੀ ਹੈ ਈਜ਼ੀਲੀ ਕਾਮਯਾਬ ਆ ਜੀ।
ਜਿਵੇਂ ਤੁਸੀਂ ਪਹਿਲਾਂ ਕਿਹਾ ਸਰਕਾਰਾਂ ਨੂੰ ਆਇਡੈਂਟੀਫਾਈ ਕਰਨੀ ਚਾਹੀਦੀ ਹੈ ਇਲਾਕੇ ਵੀ ਆਹ ਦਾਲਾਂ ਵਾਲੀਆਂ ਖੇਤ ਨੇ, ਇੱਥੇ ਦਾਲਾਂ ਬੀਜੀਆਂ ਜਾਣ, ਇਹ ਸਬਜ਼ੀ ਵਾਲੀ ਹੈ, ਇਹ ਫਲਾਣੀ ਫਸਲ ਵਾਲੀ ਨਾ, ਕਿਉਂਕਿ ਪੰਜਾਬ 'ਚ ਤਾਂ ਹਰ ਤਰ੍ਹਾਂ ਦੀ ਧਰਤੀ ਹੈਗੀ ਆ।
ਜੀ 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 ਜੀ
ਚਲੋ ਆਹ ਤੁਹਾਡੇ ਖੀਰੇ ਦਾ ਖੇਤ ਵੀ ਦੇਖੀਏ।
ਹਾਂਜੀ, ਆਓ ਜੀ।
ਬਾਈ ਜੀ, ਤੋਂ ਆਪਾਂ ਪਿੱਛੇ ਤੁਹਾਡੀਆਂ ਸਬਜ਼ੀਆਂ ਦੇਖੀਆਂ, ਫੁੱਲ ਦੇਖੇ ਨੇ ਨਾ, ਆਹ ਕਣਕ ਬੀਜੀ ਹੋਈ ਹੈ, ਕਣਕ ਕਿੰਨੀ ਕੁ ਬੀਜਦੇ ਹੋ ਤੁਸੀਂ?
ਜੀ, ਇਹ ਸਾਡੇ ਕੋਲ ਕਣਕ ਦੀ 1.5 ਏਕੜ ਰਕਬਾ ਸਾਡੇ ਕੋਲ ਇਹ। ਇਹਦੇ 'ਚ ਅਸੀਂ ਸਿਰਫ ਟੋਟਲ ਆਰਗੈਨਿਕ ਆ ਇਹ। ਇਹ ਪੰਜਾਬ ਐਗਰੋ ਤੋਂ ਸਰਟੀਫਾਈਡ ਆ ਖੇਤ ਸਾਡਾ ਇਹ।
ਮਤਲਬ ਰੇਹਾਂ ਸਪਰੇਹਾਂ ਤੋਂ ਦੂਰ ਹੈ।
ਬਿਲਕੁਲ ਦੂਰ ਆ ਜੀ। ਜਿਹੜੇ ਹੁਣ ਆਹ ਤੁਸੀਂ ਫਸਲ ਤੇ ਖੜੇ ਹੋ ਤੁਸੀਂ, ਇਹਦੇ 'ਚ ਅਸੀਂ ਆਲੂ ਬੀਜਿਆ ਹੋਇਆ, ਹੁਣ ਇਹਨੇ ਬੇਲਾਂ ਵੱਢੀਆਂ ਹੋਈਆਂ ਨੇ ਕੋਰਾ ਪੈਣ ਕਾਰਨ, ਇਹ ਪੱਕਣ ਦੀ ਖਾਤਰ ਇਹ ਬੇਲਾਂ ਦਾ ਇੱਕ ਪ੍ਰੋਸੈਸ ਹੁੰਦਾ। ਤੇ ਸਾਡੇ ਇਹਦੇ 'ਚ ਅਸੀਂ ਸਿਰਫ ਵਰਮੀ ਕੰਪੋਸਟ ਯੂਜ਼ ਕਰਦੇ ਆ, ਕੋਈ ਵੀ ਕੈਮੀਕਲ ਖਾਦ ਸਪਰੇਅ ਰਿਓ ਅਸੀਂ ਬਿਲਕੁਲ ਯੂਜ਼ ਨਹੀਂ ਕਰਦੇ ਇਹਦੇ 'ਚ।
ਬਈ ਜਿਵੇਂ ਆਰਗੈਨਿਕ ਕਣਕ ਦੀ ਤੁਸੀਂ ਗੱਲ ਕੀਤੀ ਹੈ, ਦੂਜੀ ਨਾਲੋਂ ਜਿਹੜੀਆਂ ਰੇਹਾਂ ਸਪਰੇਹਾਂ ਵਾਲੀ ਹੁੰਦੀ ਹੈ ਤੇ ਇਹਦੇ ਝਾੜ ਦਾ ਕਿੰਨਾ ਕੁ ਫਰਕ ਪੈ ਜਾਂਦਾ?
ਹਾਂਜੀ ਹਾਂਜੀ। ਨਹੀਂ, ਝਾੜ ਦਾ ਜਦੋਂ ਤੀਸਰੇ ਸਾਲ ਤਾਂ ਲਗਭਗ ਔਸਤਨ ਬਰਾਬਰ ਆ ਜਾਂਦਾ। ਇਹ ਪੰਜਾਬ ਚਪਾਤੀ ਨੰਬਰ 1 ਇੱਕ ਪੀਓਜੀ ਦੀ ਵੈਰਾਈਟੀ ਆ ਇਹ। ਜਿੱਦਾਂ ਆਪਾਂ ਮਿਲਟ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਵਾ, ਉਸੇ ਤਰ੍ਹਾਂ ਇਹਦੇ 'ਚ ਤੱਤ ਜ਼ਿਆਦਾ ਨੇ। ਇਹਦਾ ਝਾੜ ਜਾਣੀ ਐਵਰੇਜ ਆ ਜਿਹੜਾ 12 ਤੋਂ 13 ਕੁਆਂਟਲ ਰਹਿ ਜਾਂਦਾ ਆ ਜਾਂਦਾ ਇਹਦਾ, ਪਰ ਸਾਡਾ ਖਰਚਾ ਕੋਈ ਨਹੀਂ ਹੁੰਦਾ ਇਹਦੇ ਤੇ, ਪਰ ਇਹ ਮਹਿੰਗੀ ਵਿਕਦੀ ਹੈ ਸਾਡੀ।
ਰੇਟ ਦਾ ਕਿੰਨਾ ਕੁ ਫਰਕ ਪੈ ਜਾਂਦਾ?
ਅਸੀਂ ਇਹ 4500 ਨੂੰ ਸਾਰੀ ਬੁੱਕ ਆ ਜੀ, ਇਹ ਬੁਕਿੰਗ ਤੇ ਆ ਇਹ।
ਬੁਕਿੰਗ ਤੇ ਆ, ਜਾਣੀ ਕਿ ਉਹ ਮੰਡੀ 'ਚ ਸਾਨੂੰ ਜਾ ਕੇ ਰੁਲਣਾ ਪਊਗਾ ਤੇ ਇਹ ਬੁਕਿੰਗ ਤੇ ਵਿਕੂਗੇ।
ਹਾਂਜੀ, ਇਹ ਬੁਕਿੰਗ ਤੇ ਆਲੂ ਸਾਡੇ ਬੁੱਕ ਆ ਜੀ, 30 ਰੁਪਏ ਕਿਲੋ ਵੇਚਣੇ ਆ। ਹਲਦੀ ਸਾਡੇ ਕੋਲ ਆਰਗੈਨਿਕ ਬੀਜੀ ਸੀ, ਇਹ ਇੱਕ ਕਨਾਲ ਦਾ ਟ੍ਰਾਇਲ ਸੀਗਾ, ਇਹ ਇੱਕ ਕਨਾਲ ਅਸੀਂ ਇਹ ਆਲੂ ਲਾਇਆ ਸੀ।
ਇੱਕ ਕਨਾਲ ਦੇ ਲਗਭਗ ਅਸੀਂ ਲਾਈ ਸੀਗੀ ਹਲਦੀ। ਹਲਦੀ ਬਹੁਤ ਵਧੀਆ ਹੋਈ ਆ, ਹਲਦੀ ਅਸੀਂ ਪੱਟ ਲਈ, ਹੁਣ ਉਹ ਤੇ ਪਿਆਜ਼ ਲਾਤਾ। ਤੇ ਇਹ ਕਣਕ ਆ, ਇਹ ਗਾਂਹ ਅਸੀਂ ਕੋਈ ਹੋਰ ਅੱਗੇ ਇਹਦਾ ਸੋਚਾਂਗੇ ਵੀ ਇਹਦੇ ਹੋਰ ਕੀ ਲਾਉਣਾ। ਮੈਂ ਇਦਾਂ ਹੀ ਇਹ ਜਾਣੀ 1.5 ਏਕੜ ਪੂਰਾ ਇਹ 3 ਸਾਲ ਦਾ ਇਹ ਆਰਗੈਨਿਕ ਆ ਜੀ। ਇਹਦੇ 'ਚ ਕੋਈ ਕੈਮੀਕਲ ਦੀ ਸਪਰੇਅ ਨਹੀਂ, ਕੋਈ ਕੈਮੀਕਲ ਦਾ ਕੁਝ ਨਹੀਂ ਹੈਗਾ। ਸਿਰਫ ਅਸੀਂ ਜਿਹੜਾ ਵਰਮੀ ਕੰਪੋਸਟ ਆਪ ਤਿਆਰ ਕਰਦੇ ਆ, ਸੇਲ ਵੀ ਕਰਦੇ ਆ, ਤੁਹਾਨੂੰ ਦੱਸਿਆ ਸੀ ਅਸੀਂ, ਤੇ ਇਹਦੇ 'ਚ ਅਸੀਂ ਉਹੀ ਯੂਜ਼ ਕਰਦੇ ਹਾਂ ਜੀ।
ਜਾਣੀ ਕਿ ਤੁਹਾਡੇ ਹਿਸਾਬ ਨਾਲ ਜੇ ਕੁਦਰਤੀ ਫਸਲ ਵੱਲ ਜਾਣਾ ਤਾਂ ਸਾਲ ਕੁ 2 ਸਾਲ ਤੁਹਾਨੂੰ ਮਾੜਾ ਜਿਹਾ ਰਿਸਕ ਲੈਣਾ ਪਊਗਾ, ਉਸ ਤੋਂ ਬਾਅਦ ਸਥਿਰ ਹੋ ਜਾਂਦਾ ਕੰਮ।
ਹਾਂ, 2 ਸਾਲ ਬਿਲਕੁਲ 2 ਸਾਲ ਜ਼ਰੂਰ ਸਾਡੀ ਫਸਲ ਘੱਟ ਨਿਕਲਦੀ ਆ, ਤੀਜੇ ਸਾਲ ਤੋਂ ਐਵਰੇਜ ਝਾੜ ਸਾਡਾ ਬਰਾਬਰ ਲਗਭਗ ਆ ਜਾਂਦਾ, ਪਰ ਇਹਦੇ ਰੇਟ ਸਾਨੂੰ ਬਹੁਤ ਅੱਛੇ ਮਿਲਦੇ ਆ ਤੇ ਝਾੜ ਇਹਦਾ ਤੀਜੇ ਸਾਲ ਬਰਾਬਰ ਹੋ ਜਾਂਦਾ ਜੀ।
ਪਰ ਲੱਗਦਾ ਨਹੀਂ ਜ਼ਿਮੀਂਦਾਰ ਤਾਂ ਸਾਡਾ ਪਹਿਲੇ ਸਾਲ ਹੀ ਘਬਰਾ ਜਾਂਦਾ ਹੋਣਾ, ਕਿਉਂਕਿ ਆਸੇ-ਪਾਸੇ ਵਾਲੇ ਵੀ ਕਹਿਣ ਲੱਗ ਗਏ ਹੋਣੇ ਵੀ ਬਸ ਬਈ ਕੰਮ ਗਿਆ, ਇਹਦਾ ਕੁਝ ਨਹੀਂ ਬਣਿਆ, ਕਿਉਂਕਿ ਜਲਦੀ ਡਿਸੀਜਨ ਨਹੀਂ ਲੈ ਲੈਂਦੇ ਸਾਡੇ ਕਿਸਾਨ ਨੇ ਜਿਹੜੇ।
ਹਾਂਜੀ ਹਾਂਜੀ। ਦੇਖੋ, ਕਿਸਾਨ ਦੀਆਂ ਆਪਣੀਆਂ ਮਜਬੂਰੀਆਂ ਨੇ, ਹਨਾ, ਉਹਦੇ ਕੋਲ ਆਮਦਨ ਦਾ ਸੋਰਸ ਓਨਾ ਕੀ ਆ। ਹੁਣ ਸਾਡੇ ਕੋਲ ਵੀ ਅਸੀਂ 12-13 ਏਕੜ ਦੀ ਖੇਤੀ ਕਰਦੇ ਹਾਂ, ਅਸੀਂ ਸਿਰਫ 1.5 ਏਕੜ ਹੀ ਰੱਖਿਆ, ਐਵੇਂ ਝੂਠ ਮਾਰੀ ਜਾਈਏ, ਕਿਉਂਕਿ ਜੇ ਅਸੀਂ ਸਾਰੇ 'ਚ ਕਰ ਲਈਏ ਤਾਂ ਸਾਡੀ ਤਾਂ ਆਮਦਨ ਹੀ ਰੁਕ ਜਾਣੀ ਆ। ਹੁਣ ਅਸੀਂ ਆਮਦਨ ਸਿਰਫ ਇਹਦੇ ਚੋਂ ਲੈਣੀ ਆ ਤੇ ਇਹਦੇ 'ਚ ਅਸੀਂ ਓਨਾ ਹੌਲੀ ਹੌਲੀ ਅੱਗੇ ਇਹਨੂੰ ਵਧ ਰਹੇ ਹਾਂ ਬਈ ਹੋਰ ਹੋਰ ਵਧਾਵਾਂਗੇ, ਥੋੜਾ ਜਿਹਾ ਹੋਰ ਵਧਾਵਾਂਗੇ। ਇਦਾਂ ਸਟੈਪ ਬਾਈ ਸਟੈਪ ਸਾਰੇ ਕਿਸਾਨਾਂ ਨੂੰ ਚਾਹੀਦਾ ਵਾ ਵੀ ਅੱਧੇ ਕਿੱਲੇ ਦੀ ਸ਼ੁਰੂਆਤ ਕਰਨ, 2 ਕਨਾਲ ਤੋਂ ਕਰਨ, ਆਰਗੈਨਿਕ ਕਰਨ, ਹੌਲੀ ਹੌਲੀ ਉਹਨੂੰ ਵਧਾਉਂਦੇ ਜਾਣ, ਤਾਂ ਤੁਸੀਂ ਜਿਹੜਾ ਤੁਹਾਨੂੰ ਇੱਕਦਮ ਘਾਟਾ ਵੀ ਨਹੀਂ ਪਊਗਾ ਤੇ ਤੁਸੀਂ ਹੌਲੀ ਹੌਲੀ ਸ਼ਿਫਟ ਹੋ ਜਾਓਗੇ। ਬਿਲਕੁਲ।
ਬਾਈ ਜੀ, ਆਹ ਜਿਹੜੇ ਖੇਤ ਨੇ, ਇੱਕ ਵਾਰੀ ਕੈਮਰਾਮੈਨ ਕਹੂੰਗਾ ਇੱਧਰ ਘੁਮਾ ਦੇਵੇ, ਆਹ ਸਾਹਮਣੇ ਕੀ ਬੀਜਿਆ ਹੋਇਆ, ਇਹਦੇ ਵਿੱਚ ਕੀ ਹੈ?
ਇਹ ਜੀ ਲੋ ਟਨਲ ਦੇ ਉੱਤੇ ਸਾਡੀ ਸ਼ਿਮਲਾ ਮਿਰਚ ਲਗਾਈ ਹੋਈ ਹੈ ਜਿਹਦੇ ਵਿੱਚ, ਤੇ ਹੁਣ ਇਹਨੂੰ ਕਿਉਂਕਿ ਐਤਕੀ ਠੰਡ ਬਹੁਤ ਜ਼ਿਆਦਾ ਸੀਗੀ, ਥੋੜਾ ਜਿਹਾ ਅਸੀਂ ਬੀਜਣ 'ਚ ਵੀ ਲੇਟ ਹੋਏ ਆ ਐਤਕੀ, ਕੁਛ ਸਾਡਾ ਖੇਤਾਂ ਦੇ ਵਿੱਚ ਇਹਨਾਂ 'ਚ ਕਰਾਹ ਲੱਗਣੇ ਸੀਗੇ। ਤੇ ਹੁਣ ਇਹ ਸ਼ਿਮਲਾ ਮਿਰਚ ਆ ਜੀ, ਇਹਨੇ ਓਨਾ ਚਿਰ ਜਿਵੇਂ ਠੰਡ ਜ਼ਿਆਦਾ ਵਾ ਓਨਾ ਚਿਰ ਇਹਨੂੰ ਅਸੀਂ ਫਰਟੀਗੇਸ਼ਨ ਵੀ ਕੋਈ ਨਹੀਂ ਕਰਦੇ ਆ। ਹੁਣ ਜਿੱਦਣ ਜਿਵੇਂ ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਸੂਰਜ ਬਹੁਤ ਸੋਹਣਾ ਨਿਕਲਿਆ ਵਾ, ਇੱਕ ਹਫਤਾ ਫਰਵਰੀ ਦਾ ਇਹਨੂੰ ਰੱਖ ਕੇ ਸਾਡਾ ਫਰਵਰੀ ਐਂਡ ਤੱਕ ਇਹ ਫਰੂਟ ਸ਼ੁਰੂ ਹੋ ਜਾਊਗਾ ਜੀ ਇਹਦਾ। ਬਿਲਕੁਲ ਜੀ।
ਇਹ ਫਿਰ ਇੱਕ ਏਕੜ ਦੇ ਵਿੱਚ ਜਿਹੜੀ ਉਹ ਤਾਂ ਪਰ ਸਾਰਿਆਂ ਦੇ ਇੱਕੋ ਹੀ ਹੈ, ਕਿਉਂਕਿ ਰੇਟ ਤਾਂ ਸਥਿਰ ਕਿਸੇ ਦਾ ਵੀ ਨਹੀਂ ਹੈਗਾ, ਹਨਾ? ਤੇ ਪਰ ਸ਼ਿਮਲਾ ਮਿਰਚ ਦਾ ਤਾਂ ਰੇਟ ਸਹੀ ਮਿਲ ਜਾਂਦਾ ਹੋਣਾ, ਜਾਂ ਜਿਵੇਂ ਮੰਨ ਲਓ ਕਿ
ਹਾਂਜੀ ਹਾਂਜੀ। ਨਹੀਂ, ਇਹ ਉਹੀ ਨਾ ਡਿਮਾਂਡ ਤੇ ਸਪਲਾਈ ਦੀ ਉਹ ਗੱਲ ਆ। ਜਿਵੇਂ ਹੁਣ ਪਿਛਲੇ ਸਾਲ ਰੇਟ ਸ਼ਿਮਲਾ ਮਿਰਚ ਦਾ ਬਹੁਤ ਜ਼ਿਆਦਾ ਘੱਟ ਸੀਗਾ, ਤੁਸੀਂ ਦੇਖਿਆ ਹੋਣਾ ਆਮ ਟੀਵੀ ਚੈਨਲਾਂ ਤੇ ਵੀ 2 ਰੁਪਏ ਕਿਲੋ ਸ਼ਿਮਲਾ ਮਿਰਚ ਵਿਕੀ ਆ। ਉਦੋਂ ਘਾਟਾ ਜ਼ਰੂਰ ਪੈਂਦਾ ਕਿਸਾਨ ਨੂੰ, ਕਿਉਂਕਿ ਜਦੋਂ ਹੁਣ ਇਹਨੂੰ ਆਲਰੇਡੀ ਬੀਜਣਾ ਅਸੀਂ, ਹੁਣ ਪਹਿਲਾਂ ਤਾਂ ਇਹਦੇ 'ਚ ਅਸੀਂ ਸਾਰਾ ਡ੍ਰਿਪ ਸਿਸਟਮ ਕਰਿਆ ਹੋਇਆ, ਪਾਣੀ ਬਿਲਕੁਲ ਵੇਸਟੇਜ ਨਹੀਂ ਹੈਗਾ, ਇਹਦੇ 'ਚ ਪਾਈਪਾਂ ਪਈਆਂ ਹੋਈਆਂ, ਪਾਈਪਾਂ ਦੇ ਰਾਹੀਂ ਇਹਨੂੰ ਪਾਣੀ ਜਾਣਾ, ਉਹਨਾਂ ਦੇ ਰਾਹੀਂ ਖਾਦ ਜਾਣਾ ਇਹਨੂੰ। ਫਿਰ ਅਸੀਂ ਥੱਲੇ ਜਿਹੜੀ ਆ ਇਹ ਮਲਚਿੰਗ ਕਰੀ ਹੋਈ ਆ, ਮਲਚਿੰਗ ਕਹਿ ਦਿੰਦੇ ਆ ਇਹਨੂੰ, ਗਡਾਈ ਦੀ ਲੋੜ ਨਹੀਂ ਹੈਗੀ ਔਰ ਪਾਣੀ ਇਹਦਾ ਬਾਸ਼ਪੀਕਰਨ ਕਰਕੇ ਉੱਡੂਗਾ ਨਹੀਂ ਤੇ ਗਡਾਈ ਦੀ ਲੋੜ ਨਹੀਂ। ਦੇਖੋ ਆ ਲਾਈਨਾਂ ਦੇ ਵਿੱਚ ਬੂਟੇ ਲੱਗੇ ਹੋਏ ਆ ਤੇ ਇਵੇਂ ਹੀ ਉਹਨਾਂ ਦੇ ਸੁਰਾਖ ਕੱਢੇ ਹੋਏ ਆ, ਸੁਰਾਖ ਦੇ ਵਿੱਚ ਬੂਟਾ ਲੱਗਿਆ, ਬਾਕੀ ਸਾਰੀ ਸ਼ੀਟ ਨਾਲ ਢਕਿਆ ਹੋਇਆ। ਫਿਰ ਉੱਤੇ ਇਹਦੇ ਤਾਰ ਲਾ ਕੇ ਇਹਨੂੰ ਲੋ ਟਨਲ ਕਹਿੰਦੇ ਆ, ਜਿਹੜਾ 8 ਤੋਂ 9,000 ਰੁਪਈਆ ਥੱਲੇ ਮਲਚਿੰਗ ਦਾ ਖਰਚਾ ਆ ਜਾਂਦਾ। ਫਿਰ ਤੁਹਾਡਾ 15,000 ਰੁਪਏ ਦੇ ਲਗਭਗ ਪਰ ਏਕੜ ਦਾ ਤਾਰ ਦਾ ਖਰਚਾ ਆ ਜਾਂਦਾ। ਉਸ ਤੋਂ ਬਾਅਦ ਉੱਤੇ ਜਿਹੜੀ ਆਪਾਂ ਲੋ ਟਨਲ ਕਰੀ ਹੋਈ ਆ, ਲਗਭਗ 10,000 ਰੁਪਏ ਖਰਚਾ ਇਹਦਾ ਆ ਜਾਂਦਾ। ਤੇ ਪਰ ਬਾਕੀ ਜਿਹੜਾ ਰੇਟ ਆ ਫਿਰ ਉਹ ਫਿਰ ਇੱਕ ਕਹਿੰਦੇ ਹੁੰਦੇ ਆ ਭਵਿੱਖ ਦੀ ਗੋਦ ਦੇ ਵਿੱਚ ਆ ਤੇ ਉਹਦਾ ਰੇਟ ਦਾ, ਪਰ ਫਿਰ ਵੀ ਇਹ ਬਹੁਤ ਸੋਹਣਾ ਝਾੜ ਦੇ ਜਾਂਦੀ ਹੈ ਇਹ।
ਇਹ ਜਿਵੇਂ ਬਾਈ ਜੀ ਤੁਸੀਂ ਇਹ ਵਰਤੀਆਂ ਨੇ, ਤਾਰਾਂ ਵਰਤੀਆਂ ਨੇ, ਹੋਰ ਸਭ ਵਰਤਿਆ, ਇਹ ਦੁਬਾਰਾ ਕੰਮ ਆ ਜਾਂਦਾ ਕਿ ਸਿੰਗਲ ਇੱਕ ਵਾਰੀ ਕੰਮ ਹੀ ਆਉਂਦਾ?
ਨਹੀਂ, ਇਹ ਜਿਹੜੀ ਤਾਰ ਆ ਉਹ ਦੁਬਾਰਾ ਸਾਡੇ ਕੰਮ ਆਈ ਜਾਂਦੀ ਆ। ਬਾਕੀ ਜਿਹੜੀ ਉੱਪਰਲੀ ਲੋਅ ਟਨਲ ਆ ਤੇ ਮਲਚਿੰਗ ਸ਼ੀਟ ਆ, ਇਹ ਸਿਰਫ ਇੱਕ ਵਾਰ ਹੀ ਯੂਜ਼ ਹੁੰਦੀ ਹੈ ਜੀ।
ਪਿੱਛੇ ਜਿਹੇ ਇੱਕ ਚਰਚਾ ਵੀ ਚੱਲਦੀ, ਕਿਸਾਨ ਮੰਡੀਆਂ ਦੀ ਗੱਲ ਵੀ ਚੱਲੀ ਸੀ ਵੀ ਕਿਸਾਨਾਂ ਦੀਆਂ ਆਪਣੀਆਂ ਮੰਡੀਆਂ ਹੋਣੀਆਂ ਚਾਹੀਦੀਆਂ ਜਿੱਥੇ ਸਬਜ਼ੀਆਂ। ਤੁਸੀਂ ਉਹਨਾਂ ਕਿਸਾਨਾਂ ਮੰਡੀਆਂ 'ਚ ਜਾਂਦੇ ਹੋ ਜਾਂ ਜਿਹੜੀਆਂ ਆਮ ਜਿਹੜੀਆਂ ਪੁਰਾਣੀਆਂ ਮੰਡੀਆਂ ਸੀ ਉਹਨਾਂ ਦੇ ਵਿੱਚ ਹੀ ਆਪਣੀ ਫਸਲ ਵੇਚਦੇ ਹੋ?
ਨਹੀਂ, ਅਸੀਂ ਕਿਸਾਨ ਮੰਡੀ 'ਚ ਨਹੀਂ ਜਾ ਪਾਉਂਦੇ। ਇੱਕ ਮੈਨ ਪਾਵਰ ਦੀ ਲੋੜ ਹੁੰਦੀ ਆ। ਜਿਹੜਾ ਤਾਂ ਫਾਰਮਰ ਛੋਟਾ ਵਾ, ਜਿਹਨੇ ਸਿਰਫ 1 ਜਾਂ 2 ਕਿੱਲੇ 'ਚ ਖੇਤੀ ਕਰਨੀ ਆ, ਉਹ ਤਾਂ ਕਿਸਾਨ ਮੰਡੀ 'ਚ ਜਾ ਕੇ ਵੇਚ ਸਕਦਾ ਵਾ। ਉਹਦੇ ਕੋਲ ਐਫਰਟ ਹੈਗਾ ਵੀ 2-2 ਕਨਾਲਾਂ ਦੀ ਸਬਜ਼ੀ ਲਾਵੇ ਤੇ ਕਿਸਾਨ ਮੰਡੀ ਜਾ ਕੇ ਵੇਚ ਦੇਵੇ। ਜਦੋਂ ਹੁਣ ਤੁਸੀਂ ਬਲਕ ਦੇ ਵਿੱਚ ਖੇਤੀ ਕਰਦੇ ਹੋ, ਫਿਰ ਤੁਸੀਂ ਇੱਕੋ ਕੰਮ ਕਰ ਸਕਦੇ ਹੋ, ਜਾਂ ਤੁਸੀਂ ਪ੍ਰੋਡਕਸ਼ਨ ਕਰ ਸਕਦੇ ਹੋ ਜਾਂ ਤੁਸੀਂ ਸੇਲ ਕਰ ਸਕਦੇ ਹੋ, ਜਾਂ ਤੁਹਾਡੇ ਘਰ ਦੇ ਮੈਂਬਰ ਇੰਨੇ ਚਾਹੀਦੇ ਆ ਵੀ ਯਾਰ ਇੱਕ ਬੰਦਾ ਤੁਹਾਡਾ ਸੇਲ ਤੇ ਦੁਕਾਨ ਆਪਣੀ ਹੋਵੇ ਉੱਥੇ ਬਹਿ ਜਾਵੇ ਤੇ ਇੱਕ ਬੰਦਾ ਤੁਹਾਡੀ ਪ੍ਰੋਡਕਸ਼ਨ ਕਰੇ। ਦੋ ਚੀਜ਼ਾਂ ਇਕੱਠੀਆਂ ਬਹੁਤ ਘੱਟ ਸੰਭਵ ਹੁੰਦੀਆਂ, ਜਾਂ ਤੁਹਾਡੇ ਕੋਲ ਮੈਨ ਪਾਵਰ ਜ਼ਿਆਦਾ ਚਾਹੀਦੀ।
ਇਹ ਸਾਡੇ ਨਾਲ ਬਾਈ ਲਖਵਿੰਦਰ ਸਿੰਘ ਗਰੇਵਾਲ ਸੀ। ਅਸੀਂ ਅੱਜ ਗਰੇਵਾਲ ਫਾਰਮ ਹਾਊਸ ਤੇ ਸੀ। ਤੁਹਾਨੂੰ ਵੱਖ-ਵੱਖ ਤਰ੍ਹਾਂ ਦੀਆਂ ਫਸਲਾਂ ਦਿਖਾਈਆਂ ਨੇ, ਫੁੱਲ ਦਿਖਾਏ ਆ ਕਿ ਕਿਵੇਂ ਜਿਹੜੇ ਗੇਂਦੇ ਦੇ ਫੁੱਲ ਹੈ ਉਹਨਾਂ ਦੇ ਨਾਲ ਹੀ ਗੋਭੀ, ਬੰਦ ਗੋਭੀ ਦੀ ਫਸਲ ਲੈ ਕੇ ਕਿਸਾਨ ਮੁਨਾਫਾ ਕਮਾ ਸਕਦੇ ਆ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਅੱਜ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।